ਮਿੱਤਰੋ, ਮਾਝੇ ਦਾ ਉਹ ਨੁਕਰਾ ਵਛੇਰਾ ਦਿਖਾਉਣਾ ਅੱਜ, ਜਿਹੜਾ ਘੋੜੇ ਵਾਲਿਆਂ ਦੀ ਨਿਗਾਹ ਤੋਂ ਸੱਚੀਓ ਹੀ ਪਾਸੇ ਖੜਾ ਸੀ। ਕੋਈ ਬਿਰਲੇ ਟਾਵੇਂ ਗਿਣਵੇਂ ਬੰਦੇ ਹੀ ਹੋਣਗੇ ਜਿਨ੍ਹਾਂ ਨੇ ਇਹ ਵਛੇਰੇ ਦੇ ਦਰਸ਼ਨ ਪਾਏ ਆ। ਕਾਰਨ ਕੀ ਆ ਵੀ ਹਾਲੇ ਵਛੇਰੇ ਦੀ ਉਮਰ ਬੜੀ ਛੋਟੀ ਆ। ਪਤੰਦਰ ਹੈ ਜਮਾ ਧਰਤੀ ਧਕੇਲ, ਚੌੜਾ ਬਹੁਤ ਆ ਯਾਰ ਘੋੜਾ। ਮੈਂ ਜਿੰਨੇ ਘੋੜੇ ਹੁਣ ਤੱਕ ਫਿਲਮਾਏ ਆ, ਚਾਹੇ ਨੁਕਰੇ ਚਾਹੇ ਮਾਰਵਾੜੀ, ਐਦੂੰ ਚੌੜਾ ਘੋੜਾ ਮੈਂ ਹਾਲੇ ਤੱਕ ਪਹਿਲਾਂ ਨਹੀਂ ਦੇਖਿਆ। ਚੈੱਕ ਕਰੋ ਯਾਰ ਤੁਸੀਂ ਇਹਦੀ ਬਾਡੀ ਬਣਤਰ। 32 ਮਹੀਨੇ ਉਮਰ ਹੋਈ ਆ ਤੇ ਬਾਈ ਵਰਗੇ ਦੱਸਦੇ ਆ ਵੀ ਕੱਦ 67 ਇੰਚ ਕਰ ਗਿਆ। ਖਾਨਦਾਨ ਇਹਦਾ ਬਹੁਤ ਜ਼ਿਆਦਾ ਚੰਗਾ। ਪਿਓ ਵਾਲੇ ਪਾਸਿਓਂ ਇਹ ਡੋਡਾਂ ਵਾਲੇ ਪ੍ਰਿੰਸ ਦਾ ਪੋਤਾ ਤੇ ਨੂਰ ਘੋੜੇ ਦਾ ਬੱਚਾ, ਤੇ ਮਾਂ ਵੀ ਇਹਦੀ ਕਿਸੇ ਗੱਲੋਂ ਘੱਟ ਨਹੀਂ। ਮਾਂ ਇਹਦੀ ਬਾਕਰਪੁਰ ਵਾਲੇ ਨੂਰੇ ਦੀ ਡਾਇਰੈਕਟ ਬੱਚੀ ਆ। ਸੋ ਨੂਰੇ ਬਾਕਰਪੁਰ ਵਾਲੇ ਦਾ ਇਹ ਦੋਹਤਾ ਆ ਗਿਆ ਤੇ ਪ੍ਰਿੰਸ ਦਾ ਪੋਤਾ ਆ ਗਿਆ। ਮਿੱਤਰੋ, ਇਹਦੀ ਹੁਣ ਸਟੱਡ ਸਰਵਿਸ ਬਾਈ ਗੁਰਿੰਦਰ ਵਰਗਿਆਂ ਨੇ ਓਪਨ ਕੀਤੀ ਆ ਤੇ ਦੋ ਤਿੰਨ ਘੋੜੀਆਂ ਹੀ ਹਾਲੇ ਤੱਕ ਮਿਲਾਈਆਂ ਨੇ। ਪਹਿਲੀ ਵੀਡੀਓ ਇਹਦੀ ਪੈਣ ਲੱਗੀ ਆ। ਸੋ ਪਿੰਡ ਮੈਂ ਤੁਹਾਨੂੰ ਦੱਸਦਾ, ਜਿੱਥੇ ਪਹਿਲਾਂ ਜਵਾਲਾਮੁਖੀ ਘੋੜਾ ਹੁੰਦਾ ਸੀ, ਤਲਵੰਡੀ ਸੋਭਾ ਸਿੰਘ, ਉਸੇ ਪਿੰਡ ਦੇ ਬੰਦੇ ਆ, ਉਹਨਾਂ ਹੀ ਘਰਾਂ ਦੇ ਵਿੱਚੋਂ ਆ। ਤੇ ਬਾਈ ਗੁਰਿੰਦਰ ਦਾ ਤੇ ਆਪਾਂ ਅੰਕਲ ਰਾਜਵੰਤ ਦਾ ਕੰਟੈਕਟ ਨੰਬਰ ਵੀਡੀਓ ਦੇ ਵਿੱਚ ਸ਼ੇਅਰ ਕਰਤਾ। 21,000 ਰੁਪਈਆ ਬਾਈਆਂ ਨੇ ਇਹਦੀ ਮੀਟਿੰਗ ਫੀਸ ਰੱਖੀ ਆ। ਘੋੜਾ ਜਬਦਰ ਬਹੁਤ ਜ਼ਿਆਦੇ ਆ, ਸਾਫ ਸੁਥਰਾ ਘੋੜਾ, ਕੋਈ ਕਹਿਰੀਆਂ ਦੋ ਚਾਰ ਬਿੰਦੀਆਂ ਹੋਣਗੀਆਂ ਸਪੌਟਾਂ ਦੀਆਂ, ਤੇ ਵੈਸੇ ਸਾਫ ਬੜਾ ਗਾ। ਰਿਜ਼ਲਟ ਵੀ ਇਹਦੇ ਬੜੇ ਚੰਗੇ ਆਉਣਗੇ। ਹਾਲੇ ਤਾਂ ਉਮਰ ਹੀ ਬਹੁਤ ਛੋਟੀ ਆ, ਦੋ ਦੰਦ ਵਛੇਰਾ ਹੀ ਆ, ਇਹਨੂੰ ਆਪਾਂ ਘੋੜਾ ਨਹੀਂ ਕਹਿ ਸਕਦੇ, ਪਰ ਬਾਡੀ ਵਾਲੇ ਪੱਖ ਤੋਂ ਘੋੜਿਆਂ ਨੂੰ ਵੀ ਮਾਤ ਪਾਉਂਦਾ ਆ। ਦਰਸ਼ਨ ਕਰੋ ਇਹਦੀ ਹਿੱਕ ਦੇ, ਨਿਗਾਹ ਮਾਰੋ ਯਾਰ, ਪੈਰਾਂ ਕੰਨੀ ਨਿਗਾਹ ਮਾਰ ਲਓ, ਸੁੰਬ ਸੰਬ ਲੱਤਾਂ ਤੇ ਹਿੱਕ ਕਿੰਨੀ ਜ਼ਿਆਦਾ ਚੌੜੀ ਆ, ਜਮਾ ਐਨ ਭਲਵਾਨਾਂ ਵਾਂਗੂ ਤੁਰਦਾ ਗਾ ਘੋੜਾ। ਸੋ ਐਸ ਟਾਈਪ ਦੇ ਘੋੜੇ ਵੀ ਬਹੁਤ ਘੱਟ ਹੁੰਦੇ ਆ, ਚੰਗੀਆਂ ਰੀਝਾਂ ਨਾਲ ਸਾਂਭ ਕੇ, ਦਿਲ ਲਾ ਕੇ, ਖੁਰਾਕ ਦੇਸੀ ਦੇ ਕੇ ਤਿਆਰ ਹੁੰਦੇ ਆ। ਮਿੱਤਰੋ, ਨੰਬਰ ਨੋਟ ਕਰ ਲਿਓ, 21,000 ਰੁਪਿਆ ਮੀਟਿੰਗ ਫੀਸ ਰੱਖੀ ਆ। ਤੇ ਅੰਕਲ ਰਾਜਵੰਤ ਵਰਗੇ ਦੱਸਦੇ ਆ ਵੀ ਅਸੀਂ ਕੋਈ ਜੰਪਾਂ ਦੀ ਗਿਣਤੀ ਮਿਣਤੀ ਨਹੀਂ ਕਰਨੀ, ਜਿੰਨੀ ਵਾਰੀ ਮਰਜ਼ੀ ਘੋੜੀ ਲੈ ਆਇਓ, ਗੱਭਣ ਕਰਾ ਕੇ ਛੱਡਾਂਗੇ। ਬੰਦਾ ਆਪ ਹੀ ਅੱਕ ਥੱਕ ਜੂ ਗੇੜੇ ਲਾਉਂਦਾ, ਪਰ ਸਾਡੇ ਬੰਨਿਓ ਘੋੜਾ ਛੱਡਣ ਦੇ ਵਿੱਚ ਕਦੇ ਢਿੱਲ ਨਹੀਂ ਆਊਗੀ। ਸੋ ਯਾਰ ਸ਼ੇਅਰ ਮਾਰ ਦਿਓ ਵੀਡੀਓ ਨੂੰ, ਬੰਦਿਆਂ ਦੀ ਹੌਸਲਾ ਅਫਜ਼ਾਈ ਕਰ ਦਿਓ। ਪਹਿਲਾਂ ਹੁਣ ਤੱਕ ਬੰਦਿਆਂ ਨੇ ਕੀਤਾ ਵਪਾਰ, ਤੇ ਗੁਰਿੰਦਰ ਬਾਈ ਦੱਸਦਾ ਵੀ ਬਹੁਤ ਵਾਰੀ ਮਨ ਦੇ ਵਿੱਚ ਰੀਝ ਸੀਗੀ ਵੀ ਯਾਰ ਕੋਈ ਚੰਗਾ ਘੋੜਾ ਵੀ ਰੱਖ ਲਈਏ, ਤੇ ਪ੍ਰਮਾਤਮਾ ਨੇ ਅੱਜ ਇਹਨਾਂ ਦੀ ਉਹ ਰੀਝ ਪੂਰੀ ਕਰਤੀ। ਸਮੁੱਚੇ ਪਰਿਵਾਰ ਨੂੰ ਤੇ ਯਾਰ ਸਾਰੇ ਪਿੰਡ ਨੂੰ ਇਸ ਘੋੜੇ ਦਾ ਬੜਾ ਚਾਅ ਗਾ। ਆਹ ਦੇਖੋ ਕਿਵੇਂ ਫੋਟੋਆਂ ਫੂਟੋਆਂ ਕਰਾਈਆਂ ਬਾਈ ਵਰਗਿਆਂ ਨੇ। ਤੇ ਬਾਕੀ ਦੀ ਗੱਲਬਾਤ ਆਪਾਂ ਬਾਈ ਗੁਰਿੰਦਰ ਦੇ ਨਾਲ ਤੇ ਅੰਕਲ ਰਾਜਵੰਤ ਨਾਲ ਕਰਦੇ ਆਂ ਵੀ ਕਿਵੇਂ ਉਹਨਾਂ ਨੂੰ ਇਹ ਘੋੜਾ ਮਿਲਿਆ, ਕਿਉਂਕਿ ਉਹਨਾਂ ਨੇ ਇਹ ਕੁਛ ਕੁ ਦਿਨ ਪਹਿਲਾਂ ਖਰੀਦਿਆ ਗਾ। ਸੋ ਆਜੋ ਫਿਰ ਕਰੀਏ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਅੱਜ ਫੇਰ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਇੱਕ ਨਵੇਂ ਸਟੱਡ ਫਾਰਮ ਦੇ ਰੂਬਰੂ ਕਰਾਉਣ ਲੱਗਿਆ ਤੁਹਾਨੂੰ ਸਾਰਿਆਂ ਨੂੰ। ਸੋ ਦੋਸਤੋ, ਅੱਜ ਆਪਾਂ ਪਿੰਡ ਤਲਵੰਡੀ ਸੋਭਾ ਸਿੰਘ ਵਿਖੇ ਬੈਠੇ ਆਂਗੇ। ਤਲਵੰਡੀ ਸੋਭਾ ਸਿੰਘ ਇੱਕ ਇਹੋ ਜਿਹਾ ਪਿੰਡ ਆ ਜਿੱਥੇ ਪਹਿਲਾਂ ਵੀ ਬਹੁਤ ਨਾਮੀ ਸਟੈਲੀਅਨ ਹੋਏ ਆ ਤੇ ਆਪਣੇ ਨਾਲ ਅੱਜ ਘੋੜਿਆਂ ਵਾਲੇ ਭਰਾ ਵੀ ਬੈਠੇ ਆ, ਇਸ ਪਿੰਡ ਦੇ ਪਤਵੰਤੇ ਸੱਜਣ ਇਕੱਠੇ ਹੋਏ ਆ ਤੇ ਨਾਲ ਆ ਗਿੱਲ ਸਟੱਡ ਫਾਰਮ ਦੇ ਬਾਈ ਇੱਧਰ ਆਪਣੇ ਨਾਲ ਗੁਰਿੰਦਰ ਬੈਠਾ ਹੈਗਾ ਤੇ ਉਧਰਲੇ ਪਾਸੇ ਅੰਕਲ ਸਰਦਾਰ rajwant singh ਜੀ ਬੈਠੇ ਨੇ, ਬਾਈ ਗੁਰਿੰਦਰ ਦੇ ਫਾਦਰ ਸਾਹਿਬ। ਤੇ ਇੱਕ ਖੁਸ਼ੀ ਦੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਆ, ਬਾਈ ਗੁਰਿੰਦਰ ਨੂੰ ਆਪਾਂ ਵਧਾਈਆਂ ਦੇਣੀਆਂ ਨੇ। ਬਾਈ ਨੇ ਨੁਕਰਾ ਘੋੜਾ ਲਿਆਂਦਾ ਗਾ ਨਵਾਂ, ਕੁਛ ਕੁ ਦਿਨ ਪਹਿਲਾਂ ਲਿਆਂਦਾ ਗਾ। ਸੋ ਅੱਜ ਆਪਾਂ ਉਹਦੀ ਵੀਡੀਓ ਕੀਤੀ ਆ। ਤਲਵੰਡੀ ਸੋਭਾ ਸਿੰਘ ਦਾ ਨਾਂ ਸੁਣਦੇ ਤੁਹਾਡੇ ਦਿਮਾਗ ਦੇ ਵਿੱਚ ਪੁਰਾਣਾ ਘੋੜਾ ਤੁਹਾਨੂੰ ਪਤਾ ਲੱਗਦਾ ਹੋਣਾ ਜਵਾਲਾਮੁਖੀ, ਉਹ ਵੀ ਇੱਥੇ ਅੰਕਲ ਜੀ ਹੋਰਾਂ ਦੇ ਕੋਲ ਹੀ ਰਿਹਾ, ਇਹਨਾਂ ਦੇ ਘਰਾਂ 'ਚ ਹੀ ਸੀ ਘੋੜਾ ਉਹ, ਜਿਹੜਾ ਬਾਅਦ ਦੇ ਵਿੱਚ ਵਿਕ ਕੇ ਢੀਮਾਂ ਵਾਲੀ ਚਲਾ ਗਿਆ। ਸੋ ਬਾਈ ਗੁਰਿੰਦਰ ਦੇ ਨਾਲ ਆਪਾਂ ਗੱਲਬਾਤ ਨਵੇਂ ਘੋੜੇ ਬਾਰੇ, ਇਹਨਾਂ ਦੇ ਪਰਿਵਾਰ ਵਿੱਚ ਨਵਾਂ ਮੈਂਬਰ ਆਇਆ, ਸਾਰੀ ਗੱਲਬਾਤ ਆਪਾਂ ਬਾਈ ਗੁਰਿੰਦਰ ਦੇ ਨਾਲ ਕਰਾਂਗੇ ਵੀ ਘੋੜੇ ਦਾ ਕੀ ਨਾਂ ਰੱਖਿਆ, ਪਿੱਛੇ ਤੋਂ ਇਹਦੀ ਕੀ ਬਲੱਡ ਲਾਈਨ ਆ ਤੇ ਪਿੰਡ ਦਾ ਤੁਹਾਨੂੰ ਪ੍ਰੋਪਰ ਐਡਰੈਸ ਆ ਜਿਹੜਾ ਬਾਈ ਗੁਰਿੰਦਰ ਆਪਾਂ ਨੂੰ ਕਲੀਅਰ ਕਰੂਗਾ। ਤੇ ਸਾਰੇ ਜਿੰਨੇ ਵੀ ਆਪਣੇ ਨਾਲ ਅੰਕਲ ਹੋਣੀ ਬੈਠੇ ਆ, ਭਰਾ ਬੈਠੇ ਆ, ਛੋਟੇ ਵੱਡੇ ਸਾਰਿਆਂ ਦਾ ਪਹਿਲਾਂ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਗੁਰਿੰਦਰ ਬਾਈ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜਿਹੜਾ ਤੁਸੀਂ ਨਵਾਂ ਘੋੜਾ ਲਿਆਂਦਾ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਤੁਹਾਡਾ ਬਹੁਤ ਧੰਨਵਾਦ ਜੀ ਸਾਡੇ ਫਾਰਮ ਤੇ ਪਹੁੰਚਣ ਤੇ।
ਧੰਨਵਾਦ ਵੀਰੇ ਗੁਰਿੰਦਰ, ਜਿਹੜਾ ਤੁਸੀਂ ਵੀ ਸਾਨੂੰ ਸੱਦਿਆ, ਮੌਕਾ ਦਿੱਤਾ ਘੋੜਾ ਫਿਲਮਾਉਣ ਦਾ, ਹਨਾ।
ਹਾਂਜੀ ਹਾਂਜੀ।
ਪਹਿਲਾਂ ਤਾਂ ਗੁਰਿੰਦਰ ਬਾਈ ਆਪਣੇ ਪਿੰਡ ਦਾ ਪ੍ਰੋਪਰ ਐਡਰੈਸ ਦੱਸ ਦਿਓ ਵੀ ਆਪਾਂ ਅੱਜ ਮਾਝੇ ਏਰੀਏ ਦਾ ਜਿਹੜਾ ਤੁਹਾਡਾ ਪਿੰਡ ਆ ਇਹ ਤਲਵੰਡੀ ਸੋਭਾ ਸਿੰਘ।
ਹਾਂਜੀ, ਪਿੰਡ ਸਾਡਾ ਤਲਵੰਡੀ ਸੋਭਾ ਸਿੰਘ ਜੀ, ਜਿਹੜਾ ਨਵਾਂ ਪੁਲ ਆ ਜੀ ਫਿਰੋਜ਼ਪੁਰ ਵਾਲਾ, ਉਹ ਤੋਂ 7-8 ਕਿਲੋਮੀਟਰ ਦੂਰ ਆ ਜੀ, ਕੋਟ ਬੁੱਢਾ ਲਾਗੇ।
ਅੱਛਾ ਬਾਈ। ਠੀਕ ਹੈ ਬਾਈ।
ਹਾਂਜੀ
ਠੀਕ ਹੈ ਜੀ। ਤੇ ਜਿੰਨੇ ਭਰਾ ਆਪਣੇ ਨਾਲ ਬੈਠੇ ਆ ਬਾਈ, ਇਹਨਾਂ ਬਾਰੇ ਦੱਸ ਦਿਓ, ਸੀਨੀਅਰ ਆਪਣੇ ਅੰਕਲ ਜੀ ਹੁਣੀ ਬੈਠੇ ਆ।
ਹਾਂਜੀ। ਹਾਂਜੀ ਹਾਂਜੀ, ਉਹ ਤੇ ਆਪਣਾ ਭਰਾ ਗੁਰਕੀਰਤ ਚੈਨਲ ਵੀ ਚਲਾਉਂਦਾ।
ਠੀਕ ਹੈ ਬਾਈ। ਮੇਰਾ ਖਿਆਲ ਆ ਬਾਈ ਦਾ ਦੇਖਦੇ ਰਹਿੰਦੇ ਆ ਇੰਸਟਾਗ੍ਰਾਮ ਤੇ ਪੇਜ ਆ ਗੁਰਕੀਰਤ ਤਲਵੰਡੀ ਦੇ ਨਾਂ ਤੇ, ਹਨਾ।
ਹਾਂਜੀ ਹਾਂਜੀ, ਇੰਸਟਾਗ੍ਰਾਮ ਤੇ ਗੁਰਕੀਰਤ ਤਲਵੰਡੀ। ਹਾਂਜੀ ਹਾਂਜੀ, ਉਹ ਮੇਰੇ ਤਾਇਆ ਜੀ ਵੱਡੇ ਸਰਦਾਰ ਰੇਸ਼ਮ ਸਿੰਘ ਜੀ, ਇਹ ਮੇਰੇ ਪਾਪਾ ਸਰਦਾਰ rajwant singh ਜੀ, ਇਹ ਵੀ ਸਾਡੇ ਤਾਇਆ ਜੀ ਲਾਗੋਂ ਕਾਲੇ ਕਿਆਂ ਤੋਂ ਘੋੜੀਆਂ ਰੱਖੀਆਂ ਨਾਲ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਸਰਦਾਰ ਰਾਜਵੀਰ ਸਿੰਘ ਜੀ, ਇਹ ਵੀ ਮੇਰੇ ਤਾਇਆ ਜੀ ਹੈ ਸਰਦਾਰ ਸੁਖਰਾਜ ਸਿੰਘ ਜੀ।
ਠੀਕ ਹੈ ਬਾਈ। ਠੀਕ ਹੈ ਬਾਈ। ਹਾਂਜੀ।
ਤੇ ਇਹ ਇਹਨਾਂ ਦਾ ਬੇਟਾ ਮਨਜਿੰਦਰ ਸਿੰਘ ਜੀ, ਉਹ ਵੀ ਮੇਰੇ ਤਾਇਆ ਜੀ ਦਾ ਬੇਟਾ ਜਸਪ੍ਰੀਤ ਸਿੰਘ ਜੀ।
ਠੀਕ ਹੈ ਵੀਰੇ।
ਇਹ ਮੇਰੀ ਭੂਆ ਜੀ ਦਾ ਬੇਟਾ ਵਾ, ਇਹਦਾ ਨਾਮ ਨਿਸ਼ਾਨ ਸਿੰਘ ਹੈ ਜੀ।
ਠੀਕ ਹੈ ਬਾਈ। ਠੀਕ ਹੈ ਵੀਰੇ।
ਉਹ ਮੰਤ ਦੇ ਨਾਨਾ ਜੀ ਆ, ਉਹ ਪਰਮਿੰਦਰ ਆ ਛੋਟਾ ਭਰਾ ਮੇਰਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ, ਇਹ ਸਾਡੇ ਬੱਚੇ ਆ ਜੀ।
ਤੇ ਆਹ ਤੁਹਾਡੇ ਬੱਚੇ ਆ ਗਏ ਹਨਾ।
ਜੈਦੀਪ ਸਿੰਘ।
ਠੀਕ ਹੈ ਜੀ। ਅੰਕਲ ਜੀ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਤੇ ਜਿਵੇਂ ਅੰਕਲ ਜੀ ਦੱਸਦੇ ਸੀ ਵੀ ਸਾਡਾ ਪਹਿਲਾਂ ਤੋਂ ਹੀ ਤਕਰੀਬਨ 10-12 ਸਾਲਾਂ ਤੋਂ ਜ਼ਿਆਦਾ ਕੰਮ ਜਿਹੜਾ ਵਪਾਰ ਦਾ ਰਿਹਾ ਹਨਾ, ਤੇ ਵੈਸੇ ਵਛੇਰੇ ਵੀ ਪਾਲੇ ਵੀ ਆ, ਲਿਆ ਕੇ ਵੇਚੇ ਵੀ ਆ, ਵੀ ਘੋੜਾ ਰੱਖਣ ਵਾਸਤੇ ਪਹਿਲੀ ਵਾਰ ਲਿਆਂਦਾ ਹਨਾ।
ਹਾਂਜੀ, ਵਪਾਰ ਦਾ। ਹਾਂਜੀ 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 ਹਾਂਜੀ, ਘੋੜਾ ਰੱਖਣ ਵਾਸਤੇ ਪਹਿਲੀ ਵਾਰ ਲਿਆਂਦਾ ਜੀ।
ਠੀਕ ਹੈ ਬਾਈ। ਤੇ ਇਹਦਾ ਬਾਈ ਇੱਕ ਤਾਂ ਸਾਨੂੰ ਪਿੱਛੇ ਤੋਂ ਖਾਨਦਾਨ ਕਲੀਅਰ ਕਰ ਦਿਓ ਘੋੜੇ ਦਾ, ਤੇ ਕਿੰਨੀ ਉਮਰ ਹੋ ਗਈ, ਨਾਂ ਕੀ ਰੱਖਤਾ ਤੁਸੀਂ ਇਹਦਾ ਬੱਚੇ ਦਾ?
ਹਾਂਜੀ, ਨਾਂ ਇਹਦਾ ਹਿਮਾਲਿਆ ਰੱਖਿਆ ਜੀ, ਤੇ 67 ਇੰਚ ਦੀ ਹਾਈਟ ਹੈ ਜੀ, ਦੋ ਦੰਦ ਹੈ ਜੀ ਹਲੇ ਬੱਚਾ।
ਠੀਕ ਹੈ ਵੀਰੇ। ਠੀਕ ਹੈ। ਹੂੰ।
ਤੇ ਪ੍ਰਿੰਸ ਦੋਡਾਂ ਵਾਲੇ ਦਾ ਪੋਤਾ ਜੀ।
ਅੱਛਾ।
ਤੇ ਬਾਪ ਇਹਦੇ ਨਾਲ ਨੂਰ ਆ ਜੀ, ਭਗਵਾਨਪੁਰਾ ਪਿੰਡ ਆਪਣੇ, ਉੱਥੇ ਇਹਦਾ ਬਾਪ ਆ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਮਾਂ ਇਹਦੀ ਨੂਰੇ ਦੀ ਹੈ ਜੀ, ਬਾਕਰਪੁਰ ਵਾਲੇ ਦੀ।
ਅੱਛਾ ਬਾਈ।
ਹਾਂਜੀ।
ਤੇ ਇਹਦੀ ਮਾਂ ਦੀ ਕਿੰਨੀ ਕੁ ਹਾਈਟ ਆ ਬਾਈ?
ਮਾਂ ਇਹਦੀ ਬਾਈ 63 ਇੰਚ, ਬਹੁਤ ਚੰਗੀ ਘੋੜੀ ਹੈ ਜੀ।
63 inch height.
ਹਾਂਜੀ।
ਠੀਕ ਹੈ ਵੀਰੇ।
ਹਾਂਜੀ।
ਗੁਰਿੰਦਰ ਬਾਈ, ਜਿਵੇਂ ਚਲੋ ਤੁਸੀਂ ਵਪਾਰ ਦਾ ਪਹਿਲਾਂ ਕੀਤਾ ਕੰਮ ਤੇ ਹੁਣ ਵੀ ਨਾਲ ਨਾਲ ਕਰ ਰਹੇ ਹੋ, ਘੋੜੇ ਦਾ ਵਿਚਾਰ ਤੁਹਾਡਾ ਇਹ ਵਛੇਰਾ ਲੈਣ ਦਾ ਕਿਵੇਂ ਬਣਿਆ ਸੀਗਾ?
ਹਾਂਜੀ। ਇਹ ਵਿਚਾਰ ਬਾਈ ਐਵੇਂ ਘੋੜਾ ਤੇ ਅਸੀਂ ਬੜੇ ਚਿਰ ਦਾ ਵੇਂਹਦੇ ਫਿਰਦੇ ਆ, ਚੰਗਾ ਨਹੀਂ ਕੋਈ ਮਿਲਦਾ। ਇਹ ਵਛੇਰਾ ਸਾਂਭਿਆ ਉਹਨਾਂ ਦੇਸੀ ਖੁਰਾਕ ਨਾਲ, ਘਰੇ ਹੀ ਸਾਂਭਿਆ ਬੰਦੇ ਨੇ। ਕੋਈ ਅੱਜ ਤੱਕ ਇਹਦੀ ਵੀਡੀਓ ਕੋਈ ਫੋਟੋ ਨਹੀਂ ਪਈ YouTube ਤੇ ਚੈਨਲ ਤੇ, ਨਾ ਕਿਸੇ ਫੋਟੋ ਨਹੀਂ ਖਿੱਚੀ ਇਹਦੀ, ਘਰੇ ਸਾਂਭਿਆ ਉਹਨਾਂ।
ਠੀਕ ਹੈ ਬਾਈ। ਹਾਂ।
ਗੁੜ ਦੇਸੀ ਖੁਰਾਕ ਨਾਲ ਹੀ ਸਾਂਭਿਆ ਉਹਨਾਂ ਜੀ।
ਹਾਂ।
ਜਵੀ ਜੌਂ ਛੋਲੇ ਪਾ ਕੇ ਸਾਂਭਿਆ ਜੀ।
ਅੱਛਾ, ਠੀਕ ਹੈ,
ਘਰੇ ਹੀ ਰਿਹਾ ਉਹ ਬੰਦੇ ਦੇ ਘੋੜਾ, ਨਾ ਕਿਤੇ ਮੰਡੀ ਗਿਆ ਅੱਜ ਤੱਕ, ਨਾ ਇਹਦੀ ਕੋਈ ਫੋਟੋ ਖਿੱਚੀ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਜਿਹੜਾ ਇਹ ਤੁਸੀਂ ਦੱਸਿਆ ਜਿਨ੍ਹਾਂ ਤੋਂ ਲਿਆ ਬੱਚਾ ਇਹ ਆਪਾਂ ਭਗਵਾਨਪੁਰੇ ਵਾਲੇ ਆ ਬਾਈ, ਤੇ ਘੋੜੇ ਦਾ ਉਹਨਾਂ ਘੋੜਾ ਵੀ ਉਹਨਾਂ ਦੇ ਕੋਲੇ ਆਪਦੇ ਕੋਲੇ ਹੀ?
ਹਾਂਜੀ, ਉਹਨਾਂ ਦੇ ਘੋੜੇ ਦਾ ਬੱਚਾ ਜੀ। ਨਹੀਂ, ਉਹਨਾਂ ਕੋਲ ਨਹੀਂ ਘੋੜਾ ਜੀ, ਇਹ ਆਪਾਂ ਭਿੱਖੀਵਿੰਡ ਲਾਗੋਂ ਲਿਆ ਜੀ, ਛਾਂਟਪੁਰਾ ਪਿੰਡ ਹੈ ਜੀ।
ਅੱਛਾ, ਠੀਕ ਹੈ ਬਾਈ।
ਹਾਂਜੀ।
ਘੋੜਾ ਇਹਦਾ ਬਾਪ ਆ ਜਿਹੜਾ ਉਹ ਹਿਮਾਲਿਆ ਦਾ, ਉਹ ਭਗਵਾਨਪੁਰੇ ਆ।
ਹਾਂਜੀ। ਹਾਂਜੀ। ਹਾਂਜੀ, ਉਹ ਭਗਵਾਨਪੁਰੇ।
ਠੀਕ ਹੈ, ਠੀਕ ਹੈ ਬਾਈ। ਤੇ ਜਿਨ੍ਹਾਂ ਤੋਂ ਆਪਾਂ ਬੱਚਾ ਇਹ ਲਿਆ ਬਾਈ, ਉਹਨਾਂ ਦਾ ਪਹਿਲਾਂ ਹੋਰ ਵੀ ਘੋੜੇ ਰੱਖਦੇ ਆ ਵੀਰ ਹੋਣੀ ਜਾਂ?
ਹਾਂਜੀ। ਨਹੀਂ ਨਹੀਂ, ਉਹਨਾਂ ਕੋਲ ਬਸ ਇੱਕੋ ਘੋੜੀ ਹੈ ਜੀ, ਘਰੇ ਰੱਖੀ ਹੈ ਜੀ।
ਅੱਛਾ, ਠੀਕ ਹੈ ਬਾਈ।
ਹਾਂਜੀ। ਹਾਂਜੀ।
ਤੇ ਬਾਕੀ ਅੰਕਲ ਜੀ ਨੇ ਮੈਨੂੰ ਫੋਨ ਤੇ ਵੀ ਦੱਸੀ ਸੀ ਜਿੰਨੀ ਕੁ ਗੱਲਬਾਤ ਇਹਦੇ ਬਾਰੇ ਵੀ ਕੁਦਰਤੀ ਖੁਰਾਕ ਦੇ ਨਾਲ ਘੋੜਾ ਤਿਆਰ ਹੋਇਆ ਹਨਾ।
ਕੁਦਰਤੀ ਖੁਰਾਕ ਨਾਲ ਤਿਆਰ ਹੋਇਆ ਜੀ। ਹਾਂਜੀ।
ਤੇ ਹਾਈਟ ਜਿਵੇਂ ਤੁਸੀਂ ਦੱਸਿਆ 67 ਇੰਚ ਕਰ ਗਿਆ ਬਾਈ।
67 ਇੰਚ ਕਰ ਗਏ।
ਇਹਦੀ ਹੁਣ ਆਪਾਂ ਅੱਜ ਸਟੱਡ ਸਰਵਿਸ ਓਪਨ ਕਰ ਰਹੇ ਹਾਂ ਹਨਾ।
ਹਾਂਜੀ, ਓਪਨ ਕਰ ਰਹੇ ਹਾਂ।
ਠੀਕ ਹੈ ਬਾਈ।
ਹਾਂਜੀ।
ਤੇ ਪਹਿਲਾਂ ਪੁਰਾਣੇ ਮਾਲਕਾਂ ਨੇ ਵੀ ਇਹ ਘੋੜੀਆਂ ਘੋੜੀਆਂ ਮੇਟ ਕਰਾਈ?
ਨਹੀਂ ਨਹੀਂ, ਉਹਨਾਂ ਕੋਈ ਘੋੜੀ ਨਹੀਂ ਮਿਲਾਈ ਜੀ।
ਅੱਛਾ, ਠੀਕ ਆ।
ਹਾਂਜੀ।
ਤੇ ਆਪਾਂ ਮੇਟ ਕਰਾਤੀਆਂ ਫਿਰ ਕੋਈ?
ਆਪਾਂ ਹਾਂਜੀ, ਦੋ ਘੋੜੀਆਂ ਮੇਟ ਕਰਾਈਆਂ ਅੰਕਲ ਜੀ ਉਹਨਾਂ ਕੋਲੇ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂਜੀ।
ਗੁਰਿੰਦਰ ਬਾਈ, ਇਹਦੀ ਫਿਰ ਫੀਸ ਕਿੰਨੀ ਰੱਖੋਗੇ ਤੁਸੀਂ ਹੁਣ?
ਫੀਸ ਬਾਈ 21,000 ਰੱਖਾਂਗੇ।
21,000।
ਹਾਂਜੀ।
ਠੀਕ ਆ।
ਹਾਂਜੀ।
ਤੇ ਬਾਕੀ ਜਿਵੇਂ ਉਹਦੇ ਵਿੱਚ ਹੁੰਦਾ ਕੋਈ ਜੰਪਾਂ ਦਾ ਹਿਸਾਬ ਕਿਤਾਬ, ਘੋੜੀ ਮੇਟ ਕਰਾਉਣ ਦਾ ਸਮਾਂ, ਟਾਈਮ ਟੇਬਲ?
ਕੋਈ ਗੱਲ ਨਹੀਂ ਬਾਈ, ਜਿੰਨਾ ਚਿਰ ਗੱਭਣ ਨਹੀਂ ਰਹਿੰਦੀ, ਜਿੰਨੇ ਮਰਜ਼ੀ ਜੰਪ ਦੇ ਨੇ, ਮੈਨੂੰ ਘੋੜੀ ਗੱਭਣ ਕਰਕੇ ਛੱਡਾਂਗੇ।
ਠੀਕ ਆ ਬਾਈ।
ਹਾਂਜੀ।
ਕੋਈ ਉਹਦੇ ਚ ਟਾਈਮ ਦਾ ਹੋਣੀ ਵੀ ਘੋੜੀ ਅੰਦਰ ਦੀ ਸਾਫ਼ ਹੋਣੀ ਚਾਹੀਦੀ, ਤੁਹਾਡੇ ਬੰਨਿਓ ਕੋਈ ਦਿੱਕਤ ਨਹੀਂ ਘੋੜਾ ਛੱਡ।
ਹਾਂਜੀ, ਕੋਈ ਗੱਲ ਨਹੀਂ, ਟਾਈਮ ਖੁੱਲਾ ਟਾਈਮ ਬਾਈ, ਜਿੰਨੀ ਵਾਰ ਮਰਜ਼ੀ ਕੋਈ ਛਡਾਵੇ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ।
ਤੇ ਬਾਕੀ ਘੋੜੇ ਦਾ ਬਾਈ ਖਾਨਦਾਨ ਬਹੁਤ ਚੰਗਾ ਆ ਗਿਆ ਹਨਾ, ਪਿਓ ਵਾਲੇ ਪਾਸਿਓਂ ਪ੍ਰਿੰਸ ਵਾਲੀ ਲਾਈਨ ਆ ਗਈ ਤੇ ਮਾਂ ਵਾਲੇ ਪਾਸਿਓਂ ਨੂਰੇ ਵਾਲਾ ਖਾਨਦਾਨ ਆ ਗਿਆ।
ਹਾਂਜੀ, ਪੌਰੀਆਂ ਦਾ ਸਾਫ ਆ ਜੀ। ਹਾਂਜੀ। ਮਾਲ ਨੂਰ ਬਾਕਰਪੁਰਾ, ਹਾਂਜੀ।
ਪੌਰੀਆਂ ਪੂਰੀਆਂ ਦਾ ਬਿਲਕੁਲ ਕਲੀਅਰ।
ਸਾਰੀਆਂ ਸਾਫ, ਛਿੱਟਾ ਵੀ ਨਹੀਂ ਹੈਗਾ ਜੀ।
ਠੀਕ ਆ ਬਾਈ।
ਹਾਂਜੀ।
ਤੇ ਇੱਕ ਗੱਲ ਗੁਰਿੰਦਰ ਬਾਈ ਮੈਨੂੰ ਜਿਹੜੀ ਸਭ ਤੋਂ ਖਾਸ ਲੱਗੀ, ਜਿਵੇਂ ਹਨਾ ਘੋੜੇ ਦੇ ਵਿੱਚ ਬਾਡੀ ਬਣਤਰ ਦਾ ਬਹੁਤ ਜ਼ਿਆਦਾ ਖੁੱਲਾ, ਮਜ਼ਬੂਤੀ ਵਾਲੇ ਪੱਖ ਤੋਂ ਹਿੱਕ ਹੁੱਕ ਦੇਖੋ ਵੀ ਚੌੜਾ ਕਿੰਨਾ ਘੋੜਾ ਹਨਾ।
ਹਾਂਜੀ। ਬਹੁਤ ਜ਼ਿਆਦਾ ਮਜ਼ਬੂਤ ਹੈ। ਹਾਂਜੀ। ਬਹੁਤ ਪਿੱਠ ਪੁੜੇ ਦਾ ਬਹੁਤ ਚੌੜਾ ਜੀ। ਹਾਂਜੀ।
ਬਣਤਰਾਂ ਵਾਲੇ ਪੱਖ ਤੋਂ ਘੋੜਾ ਚੰਗਾ ਤੇ ਮਜ਼ਬੂਤੀ ਦੇ ਨਾਲ ਨਾਲ ਸੱਪਣ ਵੀ ਹੈਗਾ ਘੋੜੇ 'ਚ, ਗੁਲਾਬੀ ਪਾਣਾ, ਮੂੰਹ ਮਹਾਂਦਰੇ ਦਾ ਬੜਾ ਸੋਹਣਾ, ਕੰਨ ਵੀ ਕੁੰਡੀ ਵਾਲਾ ਛੋ।
ਹਾਂਜੀ। ਪੂਰਾ ਸੁਪਨਾ ਜੀ। ਹਾਂਜੀ। ਕੰਨ ਕੁੰਡੀ ਵਾਲਾ ਜੀ।
ਠੀਕ ਆ ਬਾਈ।
ਹਾਂਜੀ।
ਤੇ ਇੱਕ ਤਾਂ ਤੁਸੀਂ ਆਪਦਾ ਕੰਟੈਕਟ ਨੰਬਰ ਸਾਂਝਾ ਕਰ ਦਿਓ ਭਰਾਵਾਂ ਨੂੰ।
ਹਾਂਜੀ, ਮੇਰਾ ਨੰਬਰ ਹੈ ਜੀ 75280 47530।
ਠੀਕ ਹੈ ਬਾਈ, 75280 47530।
ਹਾਂਜੀ। 30, ਹਾਂਜੀ।
ਠੀਕ ਹੈ ਬਾਈ। ਤੇ ਬਾਕੀ ਗੁਰਿੰਦਰ ਵੀਰੇ, ਮੰਨ ਲਓ ਕਈ ਵਾਰ ਭਰਾ ਕੋਈ ਦੂਰੋਂ ਨੇੜਿਓਂ ਚੱਲ ਕੇ ਆਉਂਦੇ ਆ ਹਨਾ, ਕਈ ਵਾਰ ਘੋੜੀ ਨੂੰ ਜਿਹੜਾ ਜੰਪ ਹੁੰਦਾ ਵੀ ਇੱਕ ਦੋ ਦਿਨ ਠਹਿਰ ਕੇ ਮਿਲਣਾ ਹੁੰਦਾ, ਟਾਈਮ ਤੋਂ ਪਹਿਲਾਂ ਘੋੜੀ ਆ ਜਾਂਦੀ ਆ ਆਪਣੇ ਕੋਲੇ, ਤਾਂ ਉਹਦੇ ਵਾਸਤੇ ਬਾਈ ਜਿਵੇਂ ਇਸੇ ਡਾਕਟਰ ਤੋਂ ਚੈੱਕਅਪ ਦਾ ਤੁਹਾਡੇ ਕੋਲ ਹੈਗਾ ਪ੍ਰਬੰਧ?
ਹਾਂਜੀ। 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 ਹਾਂਜੀ, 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 ਹਾਂਜੀ। ਡਾਕਟਰ ਸਾਹਿਬ ਆਪਣੇ ਕੋਲ ਸਤਨਾਮ ਸਿੰਘ ਆਉਂਦੇ ਆ ਜੀ, ਜਦੋਂ ਫੋਨ ਲਾਈਏ ਉਦੋਂ ਆ ਜਾਂਦੇ ਆ ਜੀ।
ਅੱਛਾ ਜੀ, ਠੀਕ ਆ।
ਹਾਂਜੀ।
ਤਾਂ ਮੰਨ ਲਓ ਜੇ ਕੋਈ ਭਰਾ ਦੂਰੋਂ ਨੇੜੇ ਘੋੜੀ ਲੈ ਕੇ ਆਉਂਦਾ ਤਾਂ ਇੱਥੇ ਵੀ ਚੈੱਕਅਪ ਕਰਵਾ ਕੇ ਮੇਟ ਕਰਾ ਸਕਦੇ ਆ।
ਕੋਈ ਗੱਲ ਨਹੀਂ ਜੀ, ਹਾਂਜੀ, ਕਰਾ ਸਕਦੇ ਆ ਜੀ।
ਠੀਕ ਆ ਬਾਈ। ਤੇ ਰੱਖਣ ਰੁੱਖਣ ਦਾ ਪ੍ਰਬੰਧ ਹੈਗਾ?
ਹਾਂਜੀ, ਬਿਲਕੁਲ ਥਾਂ ਖੁੱਲ੍ਹਾ, ਜਿਸ ਤਰ੍ਹਾਂ ਮਰਜ਼ੀ, ਭਾਵੇਂ ਨਾਲ ਆ ਕੇ ਕੋਈ ਬੰਦਾ ਵੀ ਰਹਿ ਸਕਦਾ ਇੱਕ।
ਠੀਕ ਆ।
ਹਾਂਜੀ।
ਜੇ ਮੰਨ ਲਓ ਕਿਸੇ ਨੇ ਇੱਕ ਦੋ ਦਿਨ ਰੁਕਣਾ ਹੋਵੇ ਘੋੜੀ ਦੇ ਨਾਲ ਤਾਂ ਕੋਈ ਸਮੱਸਿਆ ਵਾਲੀ ਗੱਲ ਨਹੀਂ।
ਹਾਂਜੀ, ਕੋਈ ਗੱਲ ਹੀ ਨਹੀਂ। ਨਾ, ਨਾ, ਨਹੀਂ।
ਠੀਕ ਆ ਬਾਈ।
ਹਾਂਜੀ।
ਤੇ ਜੇ ਆਪਾਂ ਪਿੱਛੇ ਤੋਂ ਤੁਹਾਡੇ ਕੰਮਕਾਰ ਬਾਰੇ ਹੋਰ ਗੱਲਬਾਤ ਕਰੀਏ, ਜਿਵੇਂ ਅੰਕਲ ਜੀ ਦੱਸਦੇ ਸੀਗੇ ਵੀ 10-12 ਸਾਲ ਤੁਹਾਨੂੰ ਤਕਰੀਬਨ ਇਸ ਫੀਲਡ ਦੇ ਵਿੱਚ ਹੋ ਗਏ, ਤੇ ਸੇਲ ਪਰਚੇਜ ਦਾ ਫਿਰ ਕਾਫੀ ਕਰਦੇ ਰਹਿੰਦੇ ਹੋ ਕੰਮ?
ਹਾਂਜੀ। ਹਾਂਜੀ, ਹਾਂਜੀ। ਸੇਲ ਪਰਚੇਜ ਦਾ ਬੜਾ ਕੰਮ ਕੀਤਾ ਹੈ।
ਅੱਛਾ ਬਾਈ।
ਹਾਂਜੀ।
ਜ਼ਿਆਦੇ ਫਿਰ ਨੁਕਰੇ ਦਾ ਹੀ ਰੱਖਿਆ ਬਾਈ?
ਨੁਕਰੇ ਦਾ ਰੱਖਿਆ ਬਈ।
ਅੱਛਾ, ਠੀਕ ਹੈ।
ਹਾਂਜੀ। ਨੁਕਰਾ ਇਹ ਬਈ ਛੇਤੀ ਸੇਲ ਹੋ ਜਾਂਦਾ। ਹਾਂਜੀ।
ਸਦਾ ਬਹਾਰ ਆ ਕੰਮ ਥੋੜਾ ਜਿਹਾ ਨੁਕਰੇ।
ਸਦਾ ਬਹਾਰ ਹੈ ਜੀ। ਹਾਂਜੀ, ਹਾਂਜੀ।
ਠੀਕ ਆ ਬਾਈ। ਤੇ ਹੋਰ ਵੀ ਕੋਈ ਫਾਰਮ ਤੇ ਆਪਾਂ ਜਾਨਵਰ ਇਸ ਵਕਤ ਜਿਹੜੇ ਸੇਲ ਵਾਸਤੇ?
ਹਾਂਜੀ, ਹੈਗੇ ਆ ਜੀ, ਦੋ ਵਛੇਰੀਆਂ ਜੀ ਆਪਣੇ ਕੋਲ।
ਠੀਕ ਆ ਬਾਈ।
ਹਾਂਜੀ।
ਤੇ ਉਹਨਾਂ ਬਾਰੇ ਵੀ ਦੱਸ ਦਿਓ ਜੇ ਕਿਸੇ ਭਰਾ ਕੋਈ ਚਾਹਵਾਨ ਸੱਜਣ ਕਈ ਵਾਰ ਖਰੀਦਣਾ ਚਾਹੁੰਦਾ ਹੁੰਦਾ ਨਾ।
ਇੱਕ ਦੇ ਵਛੇਰੀ ਬਾਈ 8.5 ਮਹੀਨੇ ਦੀ ਹੈ ਜੀ।
ਠੀਕ ਆ, ਠੀਕ ਹੈ ਜੀ।
ਹਾਂਜੀ। ਤੇ ਇੱਕ ਵਛੇਰੀ 4 ਮਹੀਨੇ ਦੀ ਹੈ।
ਠੀਕ ਹੈ। ਇਹ ਜਿਹੜੀ 8.5 ਮਹੀਨੇ ਵਾਲੀ ਆ ਬਾਈ, ਕਿਹੜੇ ਘੋੜੇ ਦੀ ਆ ਇਹ?
ਇਹ ਹਾਥੀ ਘੋੜੇ ਦੀ ਪੋਤੀ ਹੈ ਜੀ।
ਇਹਦੇ ਬਾਪ ਦਾ ਕੀ ਨਾਮ ਆ?
ਇਹ ਨਾ ਅੰਮ੍ਰਿਤਸਰ ਆ ਉਸ ਨੂੰ ਉਹਨਾਂ ਕੋਲ ਘੋੜਾ, ਉਹਦਾ ਨਾਂ ਨਹੀਂ ਮੈਨੂੰ ਪਤਾ, ਉਸ ਘੋੜੇ ਦੀ ਬੱਚੀ ਹੈ ਜੀ।
ਅੱਛਾ, ਠੀਕ ਹੈ। ਤੇ ਬੱਚੀ ਵੈਸੇ ਬਾਈ ਸਪੋਰਟਲੈਸ ਆ ਨਾ, ਸ਼ੋ ਕੁਆਲਿਟੀ ਬੱਚੀ ਆ, ਕੁੰਡੀ ਵਾਲਾ ਕੰਨ, ਲੈਂਥ ਲੁੰਥ ਵੀ ਚੰਗੀ ਆ, ਤੇ ਮੈਨੂੰ ਲੱਗਦਾ ਕੋਈ ਸਪੋਰਟ ਵੀ ਨਹੀਂ ਹੋਣਾ ਇਹਦੇ ਹਨਾ।
ਹਾਂਜੀ, ਕੁੰਡੀ ਵਾਲਾ ਕੰਨ ਹੈ ਜੀ। ਹਾਂਜੀ, ਬਹੁਤ ਜ਼ਿਆਦਾ ਚੰਗੀ ਬੱਚੀ। ਨਹੀਂ, ਨਹੀਂ ਹੈਗਾ ਜੀ।
ਇਹਨੂੰ ਜਿੱਥੋਂ ਤੱਕ ਮੇਰਾ ਖਿਆਲ ਆ ਵੀ ਜੇ ਕੋਈ ਭਰਾ ਕੰਪੀਟੀਸ਼ਨ ਲੜਨਾ ਚਾਹੁੰਦਾ ਤਾਂ ਸ਼ੋਆਂ ਦੇ ਵਿੱਚ ਵੀ ਬੱਚੀ ਨੂੰ ਪਾ ਸਕਦਾ ਹਨਾ, ਸੋਹਣੀ ਬਣਨ ਵਾਲੀ ਆ ਬੱਚੀ ਬਰੀਡਿੰਗ ਵਾਸਤੇ ਵੀ ਜਾਂ ਵੈਸੇ ਵੀ, ਤੇ ਆਪਦੇ ਆਪ ਨੂੰ ਸ਼ੋਅ ਬਹੁਤ ਕਰਦੀ ਆ।
ਹਾਂਜੀ। ਹਾਂਜੀ। ਖੜਨ ਵਾਲੀ ਸ਼ੋਆਂ ਦੇ ਵਿੱਚ। ਹਾਂਜੀ, ਹਾਂ, ਹਾਂਜੀ, ਹਾਂਜੀ, ਹਾਂਜੀ।
ਤੇ ਦੂਜੀ ਬੱਚੀ ਜਿਹੜੀ?
ਤੇ ਉਹ ਵੀਰ ਘੋੜੇ ਦੀ ਪੋਤੀ ਹੈ ਜੀ।
ਅੱਛਾ ਬਾਈ, ਉਹ 4.5 ਮਹੀਨਿਆਂ ਦੀ ਆ।
ਹਾਂਜੀ। ਹਾਂਜੀ, 4 ਮਹੀਨੇ ਦੀ।
ਠੀਕ ਆ ਬਾਈ, 4 ਮਹੀਨੇ ਉਹਦੀ ਉਮਰ ਹੋ ਗਈ।
ਹਾਂਜੀ। ਹਾਂਜੀ।
ਤੇ ਜਿਹੜਾ ਡਾਕਟਰ ਸਟੱਡ ਫਾਰਮ ਵਾਲੇ ਬਾਈ ਸਿੰਦਰ ਦੇ ਕੋਲੇ ਆ ਵੀਰ ਘੋੜਾ।
ਹਾਂਜੀ, ਵੀਰ ਘੋੜਾ, ਉਹਦੀ ਘੋੜੇ ਦੀ ਪੋਤੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਇਹਨਾਂ ਦੋਵੇਂ ਬੱਚੀਆਂ ਦਾ ਤੁਹਾਡਾ ਵਿਚਾਰ ਹੈਗਾ ਸੇਲ ਕਰਨ?
ਹਾਂ, ਹਾਂਜੀ, ਇਹ ਸੇਲ ਕਰਦਾ।
ਠੀਕ ਆ ਬਾਈ।
ਹਾਂਜੀ।
ਤੇ ਬਾਕੀ ਜੇ ਹੋਰ ਆਪਾਂ ਗੱਲਬਾਤ ਕਰੀਏ, ਜਿਵੇਂ ਅਸੀਂ ਨੋਟਿਸ ਕਰਦੇ ਰਹਿੰਦੇ ਹਾਂ ਗੁਰਿੰਦਰ ਵੀਰੇ, ਤੁਹਾਡੇ ਇੱਧਰ ਮਾਝੇ ਏਰੀਏ ਦੇ ਵਿੱਚ ਹੁਣ ਥੋੜਾ ਜਿਹਾ ਦੌਰ ਹੋਰ ਵੀ ਕਾਫੀ ਵੱਧ ਗਿਆ, ਚੰਗੇ ਚੰਗੇ ਸਾਹਣ ਘੋੜੇ ਏਰੀਏ ਦੇ ਵਿੱਚ ਤੁਹਾਡੇ ਆ ਗਏ ਹਨਾ, ਧਿਆਨ ਲੋਕਾਂ ਦਾ ਹੁਣ ਇਸ ਪਾਸੇ ਜ਼ਿਆਦੇ ਆ ਹਨਾ।
ਹਾਂਜੀ। ਸਾਨ ਘੋੜੇ ਆਏ। ਹਾਂਜੀ, ਹਾਂਜੀ, ਹਾਂਜੀ। ਸਾਡੇ ਪਹਿਲਾਂ ਵੀ ਬਹੁਤ ਚੰਗੇ ਘੋੜੇ ਰਹੇ ਆ ਜੀ।
ਪਹਿਲਾਂ ਵੀ ਚੰਗੇ ਰਹੇ ਆ, ਤੇ ਹੁਣ ਜਿਵੇਂ ਜਿਵੇਂ ਕੰਪੀਟੀਸ਼ਨ ਵਧੀ ਜਾਂਦਾ ਬਾਈ, ਉਸ ਹਿਸਾਬ ਨਾਲ ਜਾਨਵਰ ਹੋਰ ਵੀ ਚੰਗੇ ਤੋਂ ਚੰਗਾ ਦਿਨੋਂ ਦਿਨ ਆ ਰਿਹਾ ਹਨਾ।
ਹਾਂ, ਹਾਂਜੀ। ਜਾਨਵਰ ਹੋਰ ਚੰਗੇ ਚੰਗੇ ਚੰਗਾ। ਜਿਹੜਾ ਸ਼ਾਨ ਆ ਸਭਰਾਵਾਂ, ਉਹ 5 ਕਿਲੋਮੀਟਰ ਸਾਡੇ ਤੋਂ ਰਿਹਾ ਸ਼ਾਨ ਇੱਥੇ।
ਹਾਂ।
ਹਾਂਜੀ।
ਠੀਕ ਆ ਬਾਈ। ਤੇ ਕਾਫੀ ਤੁਹਾਡੇ ਏਰੀਏ ਦਾ ਮਾਝੇ ਦਾ ਨਾਮ ਆਉਂਦਾ ਚੰਗੇ ਚੰਗੇ ਘੋੜਿਆਂ ਦੇ ਵਿੱਚ।
ਹਾਂਜੀ, ਨਾ ਨਾ, ਚੰਗੇ ਚੰਗੇ ਘੋੜਿਆਂ ਦਾ।
ਠੀਕ ਆ ਬਾਈ।
ਹਾਂਜੀ।
ਤੇ ਬਾਕੀ ਹੋਰ ਜਿੰਨੇ ਆਪਣੇ ਨਾਲ ਤੁਹਾਡੇ ਰਿਸ਼ਤੇਦਾਰ ਯਾਰ ਮਿੱਤਰ ਵਗੈਰਾ ਬੈਠੇ ਆ ਸਾਰੇ, ਇਹ ਤਕਰੀਬਨ ਮੇਰਾ ਖਿਆਲ ਆ ਸਾਰਿਆਂ ਦੇ ਕੋਲੇ ਸਰਕਲ ਦੇ ਵਿੱਚ ਘੋੜੀਆਂ ਹੈਗੀਆਂ ਲਗਭਗ।
ਹਾਂਜੀ। ਸਾਰਾ ਸਰ ਘੋੜੀਆਂ, ਹਾਂਜੀ, ਹਾਂਜੀ, ਹੈਗੀਆਂ ਜੀ।
ਠੀਕ ਆ ਬਾਈ।
ਹਾਂਜੀ।
ਤੇ ਗੁਰਿੰਦਰ ਵੀਰੇ, ਹੋਰ ਜਿਵੇਂ ਤੁਸੀਂ ਚਲੋ ਦੱਸਿਆ ਵੀ ਤੁਸੀਂ ਇਹ ਬੱਚੇ ਨੂੰ, ਤੁਸੀਂ ਹਿਮਾਲਿਆ ਨੂੰ ਉਹ ਬੰਦਿਆਂ ਦੇ ਘਰੇ ਪਲਿਆ ਤੇ ਵੱਡਾ ਹੁੰਦਾ ਦੇਖਿਆ ਹਨਾ, ਤੁਹਾਡਾ ਪਹਿਲਾਂ ਤੋਂ ਹੀ ਮਨ ਦੇ ਵਿੱਚ ਵਿਚਾਰ ਮਾੜਾ ਮੋਟਾ ਹੈਗਾ ਸੀ ਵੀ ਜੇ ਘੋੜੇ ਦੀ ਆਪਣੀ ਕੋਈ ਗੱਲਬਾਤ ਬਣ ਜੇ।
ਹਾਂਜੀ। ਹਾਂਜੀ, ਹਾਂਜੀ।
ਤੇ ਹੋਰ ਗੱਲਾਂ ਤੁਹਾਨੂੰ ਇਸ ਘੋੜੇ ਦੇ ਵਿੱਚ ਕਿਹੜੀਆਂ ਚੰਗੀਆਂ ਲੱਗਦੀਆਂ ਨੇ ਵੀ ਜਾਂ ਜਿਹੜਾ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਹੋ ਵੀ ਬਰੀਡਿੰਗ ਨੂੰ ਇਹ ਚੰਗਾ ਰਹੂਗਾ?
ਇੱਕ ਤੇ ਬਾਈ ਜੀ ਇਹ ਸੁਭਾਅ ਦਾ ਬਹੁਤ ਜ਼ਿਆਦਾ ਸੀਲ ਹੈ ਜੀ। ਜਿਸ ਤਰ੍ਹਾਂ ਮਰਜ਼ੀ ਭਾਵੇਂ ਕੋਈ ਬੱਚਾ ਫੜੀ ਫਿਰੇ, ਕੋਈ ਗੱਲ ਹੀ ਨਹੀਂ ਗੀ। ਤੇ ਇਹਦੀ ਮਾਂ ਬੜੀ ਚੰਗੀ, ਇਹਦਾ ਬਾਪ ਚੰਗਾ ਜੀ। ਕੁੰਡੀਆਂ ਵਾਲੇ ਕੰਨ ਇਹਦੀ ਮਾਂ ਦੇ ਹੈ। ਕੁੰਡੀ ਵਾਲਾ ਕੰਨ ਇਹਦੇ ਬਾਪ ਦਾ ਹੈ। ਇਹ ਵੀ ਤੁਹਾਨੂੰ ਪਤਾ ਬਹੁਤ ਚੰਗਾ ਬਾਡੀ ਬਣਤਰ ਦਾ। ਭੌਰੀਆਂ ਦਾ ਸਾਫ ਸਾਰਾ ਚੰਗਾ ਜੀ।
ਹਾਂਜੀ ਬਾਈ।
ਹਾਂਜੀ।
ਠੀਕ ਹੈ ਬਾਈ।
ਜਿੰਨੀ ਇੱਕ ਚੌੜੀ ਬਾਈ, ਓਨਾ ਹੀ ਪਿੱਛੋਂ ਚੌੜਾ ਹੈ।
ਹਾਂ, ਚੌੜਾ ਚੌੜਾ। ਵੈਸੇ ਉਹ ਸਾਊ ਸੀਲ ਆ ਬਾਈ, ਹਨਾ?
ਸੀਲ ਆ ਜੀ।
ਤੇ ਦੇਖੋ ਆਪਾਂ ਜਦੋਂ ਇਹਦੇ ਕੋਈ ਸ਼ੋ ਹਲਟਰ ਵਗੈਰਾ ਜਾਂ ਕੋਈ ਪਾਉਣੇ ਆ ਕੰਡਿਆਲਾ, ਤੇ ਕੋਈ ਬਾਹਲੀ ਚੌੜ ਜਾਂ ਇੱਲਤ ਨਹੀਂ ਕਰਦਾ।
ਨਹੀਂ ਕਰਦਾ।
ਤੇ ਬਾਈ ਫਿਰ ਤੋਰਨ ਤੋਰਨ ਦਾ ਵੀ ਕਰਦੇ ਹੋ ਤੁਸੀਂ ਇਹਨਾਂ ਨੂੰ?
ਹਾਂਜੀ, ਚਾਲ ਤੁਰਦਾ ਬੜੀ ਜ਼ਿਆਦੀ।
ਅੱਛਾ।
ਹਾਂਜੀ।
ਸਵਾਰੀ ਡੇਲੀ ਕਰਦੇ ਹੋ ਕਿ ਜਾਂ ਹਜੇ ਨਹੀਂ, ਮਾੜਾ ਮੋਟਾ?
ਨਹੀਂ, ਹਜੇ ਤੇ ਮਾੜਾ ਮੋਟਾ ਗਰਮੀ ਕਰਕੇ ਕਰਦੇ ਆ।
ਠੀਕ ਹੈ ਬਾਈ, ਤੁਰਦਾ ਤਰਦਾ ਘੋੜਾ ਹਾਂ।
ਬਹੁਤ ਜ਼ਿਆਦਾ ਚੰਗਾ ਤੁਰਦਾ ਚਾਲ। ਹਾਂਜੀ।
ਤੇ ਬਾਕੀ ਇੱਕ ਤੁਸੀਂ ਅੰਕਲ ਜੀ ਵਾਲਾ ਵੀ ਨੰਬਰ ਦੱਸ ਦਿਓ ਕਈ ਵਾਰ।
ਹਾਂਜੀ, ਇਹਨਾਂ ਦਾ ਨੰਬਰ 9876414530।
ਠੀਕ ਹੈ ਬਾਈ।
ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਨਾਂ ਦੋਵੇਂ ਨੰਬਰਾਂ ਤੋਂ ਜੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਤਾਂ ਗੱਲਬਾਤ ਕਰ ਸਕਦੇ ਆ।
ਹਾਂਜੀ, ਕਰ ਸਕਦਾ ਜੀ।
ਠੀਕ ਆ। ਬਾਕੀ ਅੰਕਲ ਜੀ ਨੂੰ ਪੁੱਛ ਲੈਣੇ ਆ, ਇਹਨਾਂ ਨੂੰ ਦੋ ਘੋੜੀਆਂ ਹੁਣ ਜਿਵੇਂ ਤੁਸੀਂ ਦੱਸਿਆ ਮੇਟ ਕਰਾਈਆਂ ਨੇ।
ਹਾਂਜੀ।
ਤੇ ਅੰਕਲ ਜੀ, ਆ ਮਾਈਕ ਫੜ ਲਓ ਜੀ ਪਹਿਲਾਂ ਤਾਂ।
ਹਾਂਜੀ।
ਤੇ ਜਿਵੇਂ ਜੀ ਤੁਸੀਂ ਘੋੜਾ ਦੇਖਿਆ ਹਨਾ?
ਹਾਂਜੀ।
ਤੁਸੀਂ ਬਾਈ ਹੋਣੀ ਦੱਸਦੇ ਆ ਵੀ ਦੋ ਘੋੜੀਆਂ ਮੇਟ ਵੀ ਕਰਾਈਆਂ ਨੇ।
ਹਾਂਜੀ, ਹਾਂਜੀ।
ਤੇ ਤੁਹਾਨੂੰ ਘੋੜਾ ਅੰਕਲ ਕਿਵੇਂ ਲੱਗਿਆ ਜੀ, ਜਾਂ ਤੁਹਾਡਾ ਵਿਚਾਰ ਕਿਵੇਂ ਬਣਿਆ ਵੀ ਇਹ ਘੋੜੇ ਤੋਂ ਆਪਾਂ ਘੋੜੀਆਂ ਮੇਟ ਕਰਾਉਣੀਆਂ ਨੇ?
ਘੋੜਾ ਇਹਨਾਂ ਜੀ ਮੁੱਲ ਹੀ ਲਿਆਂਦਾ ਵਾ।
ਹਾਂਜੀ।
ਹੁਣੇ।
ਹਾਂਜੀ।
10 ਕੁ ਦਿਨ ਹੋਏ ਜੇ।
ਹਾਂਜੀ।
ਤੇ ਘੋੜਾ ਆਣ ਕੇ ਵੇਖਿਆ ਮੈਂ ਤੇ ਮੈਨੂੰ ਘੋੜਾ ਬਹੁਤ ਵਧੀਆ ਲੱਗਾ।
ਹਾਂਜੀ।
ਤੇ ਫਿਰ ਮੈਂ ਮਤਲਬ ਵੀ ਇੱਥੋਂ ਦੀ ਸਲਾਹ ਬਣਾਈ ਵੀ ਘੋੜੀਆਂ ਇਹਨਾਂ ਤੋਂ ਮੇਟ ਕਰਾਉਣੇ, ਇੱਥੇ ਲਾਗਾ ਸਾਡਾ।
ਠੀਕ ਹੈ ਜੀ।
ਨਾਲੇ ਸਾਡਾ ਪਿੰਡ ਵੀ ਲਾਗੇ ਇਹਨਾਂ ਦੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਬਾਕੀ ਤੁਹਾਨੂੰ ਸਾਰੇ ਭਰਾਵਾਂ ਨੂੰ ਇਸ ਚੀਜ਼ ਦੀ ਖੁਸ਼ੀ ਆ, ਹਨਾ ਜੀ?
ਖੁਸ਼ੀ ਹੈ ਜੀ।
ਵੀ ਆਪਣੇ ਨੇੜੇ ਹੋਰ ਚੰਗਾ ਘੋੜਾ ਇੱਕ ਆਇਆ, ਸਟੱਡ ਸਰਵਿਸ ਜਿਹਦੀ ਓਪਨ ਹੋਈ ਹੈ ਜੀ, ਇਹੀ ਸੁੱਖ ਹੋ ਜਾਂਦਾ ਘੋੜੀਆਂ ਵਾਲੇ ਭਰਾਵਾਂ ਨੂੰ।
ਇਹਦੇ ਤਾਏ ਕੋਲ ਵੀ ਪਹਿਲੋਂ ਜਵਾਲਾਮੁਖੀ ਸੀ ਘੋੜਾ ਇਹਦੇ ਤਾਏ ਕੋਲ।
ਹਾਂਜੀ, ਹਾਂਜੀ।
ਗੁਰਿੰਦਰ ਦੇ ਕੋਲ।
ਹਾਂਜੀ।
ਤੇ ਉਹਨੇ ਸੇਲ ਕਰ ਦਿੱਤਾ।
ਹਾਂਜੀ।
ਤੇ ਫਿਰ ਹੁਣ ਇਹ ਘੋੜਾ ਸਾਨੂੰ ਉਹਦੇ ਵਰਗਾ ਹੀ ਜਾਪਿਆ ਵੀ ਚੰਗਾ ਘੋੜਾ ਵਾ।
ਹਾਂਜੀ, ਚਲੋ ਜਿੰਨਾ ਟਾਈਮ ਜਵਾਲਾਮੁਖੀ ਇੱਥੇ ਰਿਹਾ ਜੀ, ਤੇ ਇੱਥੇ ਪਿੰਡ ਦੇ ਵਿੱਚ ਨੁਕਰੀਆਂ ਘੋੜੀਆਂ ਜਾਂ ਚੰਬੀਆਂ ਜਾਂ ਕਹਿ ਲਓ ਬਰੀਡਿੰਗ ਵਾਸਤੇ ਘੋੜੀਆਂ ਮੇਟਿੰਗ ਵਾਸਤੇ ਆਉਂਦੀਆਂ ਰਹੀਆਂ ਜੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਉਦੋਂ ਬਾਅਦ ਚਲੋ ਕਈ ਵਾਰ ਘੋੜਾ ਵਿਕ ਕੇ ਜਦੋਂ ਚਲਿਆ ਜਾਂਦਾ ਦੂਜੀ ਥਾਂ ਤੇ ਤਾਂ ਏਰੀਏ ਦੇ ਵਿੱਚ ਲੋਕਾਂ ਨੂੰ ਥੋੜ੍ਹੀ ਜਿਹੀ ਨਿਰਾਸ਼ਾ ਹੋ ਜਾਂਦੀ ਹੈ, ਜਿਹੜੇ ਭਰਾ ਘੋੜੀਆਂ ਰੱਖਦੇ।
ਖੁਸ਼ੀ ਹੋ ਗਈ ਆ ਵੀ ਘੋੜਾ ਚੰਗਾ ਆ ਗਿਆ ਵਾ।
ਹਾਂਜੀ।
ਵਧੀਆ ਵਾ, ਬਹੁਤ ਵਧੀਆ ਲੱਗਾ ਸਾਨੂੰ।
ਹਾਂਜੀ।
ਹਾਂਜੀ।
ਹਾਂ, ਚਲੋ ਹੁਣ ਦੁਬਾਰੇ ਫੇਰ ਸੌਖਾ ਹੋ ਜਾਂਦਾ ਜੀ, ਕਿਉਂਕਿ ਕਈ ਵਾਰ ਕੀ ਹੁੰਦਾ, ਘੋੜੇ ਦੂਰ ਖੜ੍ਹੇ ਹੁੰਦੇ ਆ।
ਹਾਂਜੀ।
ਤੇ ਨੁਕਰਿਆਂ ਦੇ ਵਿੱਚ ਦੇਖਿਆ ਜਾਂਦਾ ਕਈ ਵਾਰ ਓਨੀ ਘੋੜੇ ਦੀ ਫੀਸ ਹੁੰਦੀ ਆ, ਓਨਾ ਆਪਾਂ ਨੂੰ ਕਿਰਾਇਆ ਭਾੜਾ ਪੈ ਜਾਂਦਾ।
ਸਾਨੂੰ ਤੇ ਮਤਲਬ ਵੀ ਇੱਥੋਂ ਤੁਰ ਕੇ ਹੀ ਅਸੀਂ ਆ ਜਾਂਦੇ ਘੋੜੀ ਤੇ ਸਵਾਰੀ ਕਰਕੇ, ਤੇ ਇੱਥੇ 10 ਮਿੰਟਾਂ 'ਚ ਹੀ ਆ ਜਾਈਦਾ।
ਹਾਂਜੀ।
ਆਹ ਸਾਡਾ ਪਿੰਡ ਲਾਗੇ ਕਾਲੇ ਕੇ ਉਤਾੜ ਆ।
ਹਾਂਜੀ।
ਤੇ ਦੂਰ ਜਾਣਾ ਸਾਨੂੰ ਬੜਾ ਮੁਸ਼ਕਲ ਸੀਗਾ।
ਹਾਂਜੀ।
ਇੱਥੋਂ ਘੋੜੀ ਮੇਟ ਕਰਾ ਕੇ ਤੇ ਘਰੇ ਹੀ ਆਪਣੇ ਲੈ ਜਾਂਦੇ ਅਸੀਂ।
ਠੀਕ ਹੈ ਜੀ।
ਤੇ ਕੋਈ ਦਿੱਕਤ ਨਹੀਂ ਆਉਂਦੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਤੇ ਟਰਾਂਸਪੋਰਟ ਦੀ ਨਹੀਂ ਤੇ ਉਸ ਤਰ੍ਹਾਂ ਕੋਈ ਗੱਡੀ ਕਿਸੇ ਵੇਲੇ ਮਿਲਦੀ, ਕਿਸੇ ਵੇਲੇ ਮਿਲਦੀ ਨਹੀਂ।
ਹਾਂਜੀ, ਹਾਂਜੀ।
ਰਾਹ ਜਾਂਦੇ ਕਿਸੇ ਵੇਲੇ ਘੋੜੀਆਂ ਘਾੜੀਆਂ ਖਰਾਬ ਕਰਦੀਆਂ ਵਾ।
ਹਾਂਜੀ।
ਤੇ
ਕਈ ਵਾਰ ਜੰਪ ਜੁੰਪ ਦੇਣ ਤੋਂ ਘੋੜੀ ਦਾ ਅੱਗੜ ਪਿਛੜ ਹੋ ਜਾਂਦਾ ਜੀ, ਟਾਈਮ ਲੰਘ ਜਾਂਦਾ।
ਹਾਂਜੀ।
ਫਿਰ ਜੇ ਦੋ ਗੇੜੇ ਵੀ ਲਾਉਣੇ ਪੈ ਗਏ ਤਾਂ ਉਹਦੇ ਨਾਲ ਕੰਮ ਉਦੋਂ ਕਿਰਾਏ ਦਾ ਮਹਿੰਗਾ ਪੈ ਜਾਂਦਾ ਜੀ, ਓਨੀ ਫੀਸ ਨਹੀਂ ਹੁੰਦੀ, ਹੈ ਨਾ ਜੀ।
ਹਾਂਜੀ, ਸੁੱਖ ਹੋ ਜਾਂਦਾ।
ਇਹ ਸਾਨੂੰ ਸਭ ਤੋਂ ਵਧੀਆ ਗੱਲ ਹੈ ਵੀ ਜਿਹੜੀ ਲਾਗੇ ਸਾਡੇ ਆ ਗਿਆ ਘੋੜਾ।
ਹਾਂਜੀ।
ਤੇ ਬਹੁਤ ਵਧੀਆ ਸਾਨੂੰ ਲੱਗਾ ਜੀ।
ਹਾਂਜੀ। ਤੇ ਬਾਕੀ ਅੰਕਲ ਜੀ, ਹੋਰ ਕੀ ਗੱਲਬਾਤ ਤੁਸੀਂ ਘੋੜੇ ਦੇ ਵਿੱਚ ਖਾਸ ਦੇਖਦੇ ਹੋ? ਬਾਡੀ ਬਣਤਰ ਵਾਲੇ ਪੱਖ ਤੋਂ ਤਾਂ ਘੋੜਾ ਚੰਗਾ ਹੈ ਹੀ।
ਹਾਂਜੀ।
ਚੌੜਾ ਚੂੜਾ ਬਹੁਤ ਆ।
ਚੌੜਾ ਬਹੁਤ।
ਆਮ ਆਪਾਂ ਦੇਖਦੇ ਆਂ ਵੀ ਇਹੋ ਜਿਹੇ ਘੋੜੇ ਟਾਵੇਂ ਥਿਆਉਂਦੇ ਆ, ਬਾਡੀਦਾਰ ਘੋੜੇ ਆ ਜਿਹੜੇ, ਜਿਨ੍ਹਾਂ ਦੇ ਵਿੱਚ ਬਾਡੀ ਦੇ ਨਾਲ ਨਾਲ ਸੁਹੱਪਣ ਵੀ ਹੋਵੇ।
ਹਾਂਜੀ।
ਤੇ ਵੈਸੇ ਵੀ ਘੋੜਾ ਸਾਫ਼ ਆ ਜੀ।
ਘੋੜੇ ਦਾ ਵੈਸੇ ਕੱਦ ਬੜਾ ਜੀ ਅਜੇ।
ਹਾਂਜੀ।
ਤੇ ਹੈਗਾ ਦੋ ਦੰਦ ਆ ਅਜੇ।
ਹਾਂਜੀ।
ਤੇ ਮੈਨੂੰ ਉਮੀਦ ਹੈ ਵੀ ਅਜੇ ਇਹਨੇ ਕੱਦ ਹੋਰ ਇਹਨੇ ਕਰ ਜਾਣਾ ਜੀ।
ਹਾਂਜੀ।
ਤੇ ਘੋੜਾ ਅਜੇ ਬਣੂਗਾ, ਅਜੇ ਪੂਰਾ ਬਣਿਆ ਨਹੀਂ, ਅਜੇ ਬੱਚਾ ਅਜੇ।
ਹਾਂਜੀ, ਹਾਂਜੀ।
ਤੇ ਜਦੋਂ ਘੋੜਾ ਬਣ ਗਿਆ ਹੋਰ, ਤੇ ਫੇਰ ਇਹਦੋਂ ਵਧੀਆ ਘੋੜਾ ਤਿਆਰ ਹੋਊਗਾ।
ਹਾਂਜੀ, ਬਿਲਕੁਲ ਜੀ, ਜਿਵੇਂ ਬਾਈ ਗੁਰਿੰਦਰ ਨੇ ਦੱਸਿਆ ਵੀ ਹਜੇ 32 ਮਹੀਨੇ ਦੀ ਉਮਰ ਹੋਈ ਹੈ ਹਜੇ ਕੋਲ।
ਦੋ ਦੰਦ ਆ ਅਜੇ।
ਹਾਂਜੀ।
ਤੇ ਜਦੋਂ ਇਹ ਹਿਸਾਬ ਲਾ ਲਓ ਵੀ ਚਾਰ ਦੰਦ ਹੋ ਗਿਆ ਜਾਂ ਛੇ ਦੰਦ ਹੋ ਗਿਆ, ਫੇਰ ਘੋੜਾ ਪੂਰਾ ਚੰਗਾ ਵਧੀਆ ਬਣੂਗਾ।
ਹਾਂਜੀ, ਹਾਂਜੀ।
ਹਾਂਜੀ।
ਹਲੇ ਤਾਂ ਆਪਾਂ ਇਹਨੂੰ ਦੋ ਦੰਦ ਵਛੇਰਾ ਕਹਿ ਸਕਦੇ ਹਾਂ।
ਅਜੇ ਵਛੇਰਾ ਕਹਿ ਸਕਦੇ ਜੀ।
ਹਾਂਜੀ, ਹਾਈਟ ਵੀ ਹੋਰ ਕਰ ਜਾਣੀ ਆ ਤੇ ਬਾਡੀ ਵੀ ਹੋਰ ਖੁੱਲ੍ਹ ਜਾਣੀ ਆ।
ਹਾਈਟ ਵੀ ਕਰ ਬਾਡੀ ਖੁੱਲੂਗੀ।
ਬਾਕੀ ਤੁਸੀਂ ਤਾਂ ਅੰਕਲ ਜੀ ਪੁਰਾਣੇ ਹੋ, ਆਪਾਂ ਜਿੰਨਾ ਕੁ ਦੇਖਦੇ ਆ ਜਾਂ ਤੁਰੇ ਫਿਰਦੇ ਗੱਲਾਂ ਬਾਤਾਂ ਸਾਰੇ ਭਰਾਵਾਂ ਨਾਲ ਕਰਦੇ ਆ ਜੀ, ਦੱਸਦੇ ਹੁੰਦੇ ਆ ਵੀ ਜਿਵੇਂ ਜਿਵੇਂ ਘੋੜੇ ਤੋਂ ਘੋੜੀਆਂ ਮੇਟ ਹੋਈ ਜਾਂਦੀਆਂ ਨੇ, ਘੋੜੇ ਦੇ ਵਿੱਚ ਉਵੇਂ ਉਵੇਂ ਹੰਕਾਰ, ਅਗਰੈਸ਼ਨ ਵੀ ਹੋਰ ਵੱਧ ਜਾਂਦਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹਨਾਂ ਆਪਦੇ ਆਪ ਨੂੰ ਦਿਖਾਉਣ ਦਾ ਜਿਹੜਾ ਤਰੀਕਾ ਉਹ ਵੱਧ ਜਾਂਦੀ
ਜਿਸ ਤਰ੍ਹਾਂ ਮਤਲਬ ਵੀ ਪੂਰਾ ਤਗੜਾ ਭਲਵਾਨ ਬਣ ਜਾਂਦਾ ਨਾ ਜੀ, ਤੇ ਫੇਰ ਉਹਦਾ ਮਤਲਬ ਵੀ ਨਾਮ ਬਣਦਾ ਇਹਦਾ।
ਹਾਂਜੀ,
ਅਜੇ ਗਾਂਹ ਅਜੇ ਬਣੂਗਾ ਘੋੜਾ।
ਹਾਂਜੀ।
ਤੇ ਫੇਰ ਇਹਦਾ ਮਤਲਬ ਵੀ ਪਤਾ ਲੱਗੂ ਵੀ ਕਿਸ ਤਰ੍ਹਾਂ ਦਾ ਘੋੜਾ ਵਾ ਇਹ।
ਹਾਂਜੀ, ਹਾਂਜੀ।
ਹਾਂਜੀ।
ਬਿਲਕੁਲ ਜੀ, ਠੀਕ ਹੈ ਜੀ, ਧੰਨਵਾਦ।
ਮਤਲਬ ਵੀ ਅਜੇ ਬੱਚਿਆਂ 'ਚ ਹੈ ਜੀ।
ਹਾਂਜੀ, ਹਾਂਜੀ। ਅੰਕਲ ਜੀ, ਤੁਸੀਂ ਵੀ ਗੱਲਬਾਤ, ਚਲੋ ਤੁਹਾਨੂੰ ਵੀ ਨਾਲ ਨਾਲ ਵਧਾਈ ਦਿੰਦੇ ਹਾਂ, ਜਿਵੇਂ ਸਾਰੇ ਭਰਾਵਾਂ ਨੂੰ ਆਪਾਂ ਗੱਲਬਾਤ ਕਰਕੇ ਹਟੇ ਆਂ ਜੀ। ਤੇ ਤੁਹਾਡਾ ਮਨ ਦੇ ਵਿੱਚ ਜਿਵੇਂ ਬਾਈ ਗੁਰਿੰਦਰ ਨੇ ਦੱਸਿਆ ਜੀ ਵੀ ਘੋੜਾ ਸਾਨੂੰ ਨੇੜੇ ਸੀਗਾ, ਚੰਗਾ ਲੱਗਿਆ।
ਹਾਂਜੀ।
ਤੇ ਪਹਿਲਾਂ ਤੋਂ ਜਿਵੇਂ ਤੁਸੀਂ ਸੇਲ ਪਰਚੇਜ ਦਾ ਅੰਕਲ ਜੀ ਕੰਮ ਕੀਤਾ ਤੇ ਹੁਣ ਵੀ ਕਰ ਰਹੇ ਹੋ, ਮਨ ਦੇ ਵਿੱਚ ਫਿਰ ਪਹਿਲਾਂ ਤੋਂ ਹੀ ਵਿਚਾਰ ਸੀ ਜਾਂ ਪਹਿਲਾਂ ਇਸ ਪਾਸੇ ਧਿਆਨ ਨਹੀਂ ਗਿਆ ਵੀ ਆਪਾਂ ਘੋੜਾ ਰੱਖਣਾ ਘਰੇ, ਪਾਲਣਾ ਕੋਈ ਚੰਗਾ?
ਇਹ ਬੇਅੰਤ ਜੀ, ਸਾਡਾ ਪਹਿਲੇ ਤੋਂ ਵਿਚਾਰ ਸੀ, 10 ਸਾਲ ਹੋ ਗਏ ਆ ਘੋੜਾ ਨਹੀਂ ਲੱਭਦੇ ਆਂ ਤੇ ਪ੍ਰਮਾਤਮਾ ਅੱਗੇ ਇਹੋ ਅਰਦਾਸ ਕਰਦੇ, ਮਹਾਰਾਜ ਘੋੜਾ ਦੇ, ਚਲੋ ਸਾਨੂੰ ਘੋੜਾ ਕੋਈ ਚੰਗਾ ਦੀਂਹਦਾ ਨਹੀਂ।
ਹਾਂਜੀ।
ਉਹਨਾਂ ਨੂੰ ਘੋੜਾ ਵੇਖਿਆ ਤੇ ਅਸੀਂ ਸਾਡੇ ਮਨ ਨੂੰ ਲੱਗਾ।
ਠੀਕ ਹੈ ਜੀ।
ਤੇ ਲੈ ਆਂਦਾ, ਵਿਚਾਰ ਬੜੇ ਚਿਰ ਦਾ ਸੀ ਸਰ।
ਠੀਕ ਹੈ ਜੀ।
ਹਾਂ, ਬਾਕੀ ਗੱਲ ਇਹ ਆ ਵੀ ਬੇਅੰਤ ਜੀ, ਘੋੜਾ ਪੈਸਿਆਂ ਨਾਲ ਨਹੀਂ ਮਿਲਦਾ।
ਹਾਂਜੀ।
ਇਹ ਤੇ ਕੁਦਰਤ ਨੇ ਸਾਨੂੰ ਦਿੱਤਾ, ਬਾਬੇ ਦੀ ਸਹੁੰ ਨੇ। ਆਹ ਨਿੱਕਾ ਮੁੰਡਾ ਪਰਮਿੰਦਰ ਮੇਰਾ, ਅਸੀਂ ਗਏ ਵੇਖਣ।
ਹਾਂਜੀ। ਹਾਂਜੀ।
ਜਦੋਂ ਵੇਖਿਆ ਤਾਂ ਪਾਪਾ, ਆਪਾਂ ਘੋੜਾ ਨਹੀਂ ਛੱਡਣਾ।
ਹਾਂਜੀ।
ਪਾਸੇ ਹੋ ਕੇ ਮੈਨੂੰ ਆਂਹਦਾ ਆਪਾਂ ਲੈ ਜਾਣਾ।
ਹਾਂਜੀ।
ਚਲੋ ਸਾਨੂੰ ਮਹਾਰਾਜ ਨੇ ਆਵਾਜ਼ ਮਾਰ ਕੇ ਦਿੱਤਾ।
5 ਮਿੰਟਾਂ 'ਚ ਸੌਦਾ।
5 ਮਿੰਟਾਂ 'ਚ ਸੌਦਾ ਹੋ ਗਿਆ।
ਉੱਥੇ ਗੱਡੀ।
ਇਹ ਆਂਹਦਾ ਮੈਂ ਜਦੋਂ ਮੈਂ ਤੇਰੀ ਹਰੀ ਝੰਡੀ ਹੋਣ ਦੀ ਦੇਰ ਈ, ਜਦੋਂ ਇਹਨੇ ਆਖਿਆ, ਉਦੋਂ ਇਹ ਗੱਡੀ ਮੈਂ ਬਹੁਤ ਜੱਟ ਵਧੀਆ, ਉਹਨਾਂ ਘੋੜਾ ਸਾਂਭਿਆ, ਬੜਾ ਦਿਲੋਂ ਕੇ ਸਾਂਭਿਆ।
ਹਾਂਜੀ। ਹਾਂਜੀ।
ਉਹਨਾਂ ਬਹੁਤ ਸੇਵਾ ਕੀਤੀ ਇਹਨਾਂ ਨੇ।
ਠੀਕ ਹੈ ਜੀ।
ਇੱਕ ਤੇ ਬੰਦਾ ਐਵੇਂ ਨਾ ਐਵੇਂ ਆਖ ਦਿੰਦੇ ਵੀ ਘੋੜਾ ਰੱਖ ਲੈਂਦੇ, ਵੇਂਹਦੇ ਨਹੀਂ। ਉਹਨਾਂ ਨੇ ਘਰ ਦੀ ਖੁਰਾਕ ਨਾਲ ਇਹਨੂੰ, ਘਰ ਦੇ ਗੁੜ ਬਣਾ ਕੇ ਵਿੱਚ ਗਾਜਰਾਂ ਪਾ ਪਾ ਕੇ, ਪੂਰੀ ਮਿਹਨਤ ਲਾ ਕੇ ਉਹਨਾਂ ਜੱਟਾਂ ਸਾਂਭਿਆ, ਬਹੁਤ ਬੰਦੇ ਚੰਗੇ ਉਹ।
ਹਾਂਜੀ। ਹਾਂਜੀ।
ਉੱਥੋਂ ਆਪਣੇ ਭਿੱਖੀਵਿੰਡ ਲਾਗੇ ਪਿੰਡ ਈ ਛਾਂਟਪੁਰਾ।
ਹਾਂਜੀ, ਹਾਂਜੀ।
ਉੱਥੋਂ ਆਪਾਂ ਲਿਆ।
ਜਾਨਵਰ ਬਹੁਤ ਸਾਂਭਦੇ, ਅੱਗੇ ਵੀ ਉਹਨਾਂ ਕੋਲੇ ਵਛੇਰੀ ਵੀ ਇੱਕ ਚੰਗੀ ਆ, ਘੋੜੀ ਵੀ, ਇਹਦੀ ਮਾਂ ਬਹੁਤ ਚੰਗੀ ਆ।
ਮਾਂ ਵੀ ਹੁਣ ਉਹਨਾਂ ਦੇ ਘਰੇ ਹੀ ਹੈ ਜੀ?
ਉਹਨਾਂ ਘਰੇ ਹੀ ਆ। ਬਹੁਤ ਬੰਦੇ ਚੰਗੇ, ਉਹਨਾਂ ਬੜਾ ਦਿਲ ਲਾ ਕੇ ਸਾਂਭਿਆ।
ਠੀਕ ਹੈ ਜੀ।
ਤੇ ਇਹ ਪੈਸੇ ਨਾਲ ਘੋੜਾ ਨਹੀਂ ਕੋਈ ਲੈ ਸਕਦਾ।
ਨਹੀਂ ਫਿਰ ਜੀ, ਉਹਨਾਂ ਦਾ ਜਦੋਂ ਸੇਲ ਦਾ ਕੋਈ ਵਿਚਾਰ ਬਣਿਆ ਸੀ ਜਾਂ ਤੁਹਾਨੂੰ ਉਹਨਾਂ ਦੀ ਕਾਲ ਆਈ ਸੀ ਜਾਂ ਪਹਿਲਾਂ ਤੋਂ ਤੁਹਾਡੀ ਗੱਲਬਾਤ ਮਾੜੀ ਮੋਟੀ ਉਹਨਾਂ ਨਾਲ ਚੱਲਦੀ ਰਹਿੰਦੀ ਸੀ?
ਪਹਿਲੋਂ ਵੀ ਉਹਨਾਂ ਨਾਲ ਸਾਡੀ ਗੱਲਬਾਤ ਚੱਲਦੀ, ਉਹਨਾਂ ਦੀ ਕਾਲ ਆਈ ਗੁਰਿੰਦਰ ਨੂੰ।
ਅੱਛਾ ਜੀ।
ਵੀ ਆਪਾਂ ਘੋੜਾ ਦੇ ਦੇਣਾ ਵਾ।
ਠੀਕ ਹੈ।
ਅਸੀਂ ਇੱਥੇ ਵਛੇਰੀਆਂ ਨਵ੍ਹਾਉਂਦੇ ਆਂ।
ਅਸੀਂ ਮੁੜ ਕੇ ਇੱਥੇ ਜਦੋਂ ਫੋਨ ਲਾਇਆ, ਅਸੀਂ ਉਦੋਂ ਹੀ ਚੱਲ ਗਏ ਜਾ ਕੇ ਤੇ 5 ਮਿੰਟਾਂ ਜਾ ਕੇ ਘੋੜਾ ਇਹ ਮਹਾਰਾਜ ਨੇ ਦਿੱਤਾ, ਬਾਬੇ ਦੀਪ ਸਿੰਘ ਨੇ।
ਸਾਨੂੰ ਉਹਨਾਂ ਫੋਨ ਲਾਇਆ ਵੀ ਆਪਾਂ ਘੋੜਾ ਦੇ ਦੇਣਾ। 5 ਮਿੰਟਾਂ 'ਚ ਚੱਲ ਗਏ ਜੀ।
ਪੈਸੇ ਨਾਲ ਘੋੜਾ ਨਹੀਂ ਇਹੋ ਜਿਹਾ ਲਿਆ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਉਹਨਾਂ ਕੋਈ ਘੋੜੀ ਨਹੀਂ ਮਿਲਾਈ, ਕਿਸੇ ਘੋੜੀ 'ਚ ਨਹੀਂ ਛੱਡਿਆ।
ਠੀਕ ਹੈ ਬਾਈ।
ਬੱਚਾ ਸਾਂਭਿਆ।
ਠੀਕ ਹੈ, ਠੀਕ ਹੈ ਬਾਈ। ਤੇ ਆਪਾਂ ਹੁਣ ਇਹ ਤੋਂ ਮਿਲਾਤੀਆਂ ਦੋ ਚਾਰ ਘੋੜੀਆਂ, ਦੋ ਅੰਕਲ ਵਾਲੀਆਂ ਹੀ ਮਿਲਾਈਆਂ ਨੇ ਆਂਦੇ ਦਾ। ਸ਼ੁਰੂਆਤ ਅੰਕਲ ਤੋਂ ਹੋਈ ਆ।
ਹਾਂ।
10 ਦਿਨ ਹੋਏ ਲਿਆਏ।
ਠੀਕ ਹੈ, ਠੀਕ ਹੈ ਬਾਈ।
ਤੇ ਅੱਜ ਤੱਕ ਕੋਈ ਫੋਟੋ, ਵੀਡੀਓ, ਕੋਈ ਇਹਦੀ ਵੀਡੀਓ ਨਹੀਂ ਹੋਈ ਬਾਈ। ਪਹਿਲੀ ਤੁਹਾਡੇ ਚੈਨਲ ਤੇ ਵੀਡੀਓ।
ਠੀਕ ਹੈ ਬਾਈ।
ਹਾਂਜੀ।
ਤੇ ਇੱਧਰ ਨਾਲ ਦੋਸਤੋ ਆਪਣੇ ਬਾਈ ਦੇ ਭਰਾ ਬੈਠੇ ਆ, ਬਾਈ ਮੰਨੂ। ਮੰਨੂ ਬਾਈ, ਕਿੰਨੀ ਕੁ ਖੁਸ਼ੀ ਆ ਫਿਰ ਘੋੜਾ ਆਪਣੇ ਘਰੇ ਆਇਆ ਹਨਾ?
ਹਾਂਜੀ, ਬਹੁਤ ਖੁਸ਼ੀ ਆ ਜੀ।
ਤੇ
ਵਾਹਵਾ ਟਾਈਮ ਦਾ ਪਹਿਲੋਂ ਇਹਨਾਂ ਦੇ ਮਨ 'ਚ ਸੀ ਵੀ ਅਸੀਂ ਘੋੜਾ ਲਈਏ ਤੇ ਕੋਈ ਚੰਗਾ ਨਹੀਂ ਮਿਲਣ ਡਿਆ।
ਹਾਂਜੀ ਬਾਈ।
ਤੇ ਇਹਨੂੰ ਸ਼ੌਂਕ ਬਹੁਤ ਜ਼ਿਆਦਾ, ਘੋੜੀਆਂ ਵੀ ਬੜਾ ਸ਼ੌਂਕ ਨਾਲ ਸਾਂਭਦਾ ਏ। ਹਾਂ। ਤੇ ਘੋੜਾ ਚਲੋ ਰੱਖਿਆ ਇਹਨੇ, ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ ਖੁਸ਼ੀ ਆ, ਸਾਰਾ ਪਰਿਵਾਰ ਹੀ ਬੈਠਾ ਜੀ ਸਾਡਾ। ਤੇ ਬਹੁਤ ਚਾਅ ਸਾਨੂੰ ਜਿੱਦਣ ਦਾ ਘੋੜਾ ਲਿਆਂਦਾ।
ਹਾਂਜੀ ਬਾਈ।
ਹਾਂਜੀ।
ਕਿਉਂਕਿ ਇਹ ਹੁੰਦਾ ਬਾਈ, ਜਦੋਂ ਕੋਈ ਘੋੜਾ ਦੇਖੋ ਆਪਣੇ ਘਰੇ ਆਉਂਦਾ ਜਾਂ ਆਪਣੇ ਘਰੇ ਜੰਮਦਾ, ਤੇ ਪਿੰਡ ਵਾਲਿਆਂ ਨੂੰ ਵੀ ਸਭ ਤੋਂ ਪਹਿਲਾਂ ਖੁਸ਼ੀ ਹੁੰਦੀ ਹੈ ਨਾ ਬਾਈ, ਪਿੰਡ ਦਾ ਨਾਂ ਕਰਦਾ ਜਾਨਵਰ। ਜਿਵੇਂ ਪਹਿਲਾਂ ਜਵਾਲਾਮੁਖੀ ਹੋਇਆ, ਹੁਣ ਇਹ ਘੋੜਾ ਆਇਆ।
ਹਾਂਜੀ।
ਸਮੁੱਚਾ ਨਗਰ ਹੀ ਆਪਣਾ ਇਸ ਚੀਜ਼ ਦਾ ਪ੍ਰਸ਼ੰਸਕ ਵੀ ਹੋ ਜਾਂਦਾ, ਜਿਵੇਂ ਕਹਿੰਦੇ, ਤੇ ਮਾਣ ਮਹਿਸੂਸ ਕਰਦਾ
ਹਾਂਜੀ, ਬਿਲਕੁਲ ਜੀ। ਪਹਿਲਾਂ ਜਵਾਲਾਮੁਖੀ ਉਹ ਤਾਇਆ ਜੀ ਆਪਣੇ, ਉਹਨਾਂ ਦਾ ਘਰ ਥੋੜ੍ਹਾ ਕੁ ਦੂਰ ਆ। ਇਹ ਤੇ ਚੱਲ ਸਾਡੇ ਪਰਿਵਾਰ 'ਚ ਹੀ, ਘਰ 'ਚ ਹੀ ਆ। ਹਾਂ। ਤੇ ਸਾਨੂੰ ਉਹਦਾ ਕਰਕੇ ਵੀ ਫੋਨ ਬਹੁਤ ਆਉਂਦੇ ਸੀ ਯਾਰ ਦੋਸਤਾਂ ਦੇ ਵੀ ਜਵਾਲਾਮੁਖੀ ਤੁਹਾਡੇ ਪਿੰਡ ਆ, ਤੇ ਅਸੀਂ ਮਾਣ ਨਾਲ ਦੱਸਦੇ ਵੀ ਸਾਡੇ ਘਰ 'ਚ ਹੀ ਆ। ਹਾਂ। ਤੇ ਚਲੋ ਇਹ ਸਾਡੇ ਹੋਰ ਨੇੜੇ ਹੋ ਗਿਆ ਵੀ ਸਾਡੇ ਘਰਾਂ 'ਚ ਹੀ, ਪਰਿਵਾਰ 'ਚ ਆ ਗਿਆ। ਉਹ ਵੀ ਚਲੋ ਤਾਇਆ ਜੀ, ਇਹ ਚਾਚਾ ਜੀ ਆਪਣੇ, ਇਹ ਚਾਚਾ ਜੀ ਦਾ ਮੁੰਡਾ।
ਹਾਂਜੀ ਬਾਈ।
ਹਾਂਜੀ।
ਠੀਕ ਹੈ ਬਾਈ।
ਤੇ ਬਹੁਤ ਚਾਅ ਸਾਨੂੰ। ਇਹਦਾ ਵੀ ਸਾਨੂੰ ਹੁਣ ਚਲੋ ਫੋਟੋ ਫਾਟੋ ਵੇਖ ਕੇ ਕਈਆਂ ਨੇ ਪੁੱਛਿਆ ਤੇ ਉਹਨਾਂ ਨੂੰ ਦੱਸਿਆ ਵੀ ਹਾਂ, ਵੇਖਣ ਵੀ ਆਏ ਬਹੁਤ ਯਾਰ ਮਿੱਤਰ।
ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ। ਬਾਕੀ ਗੱਲਬਾਤ ਬਾਈ ਆਪਣਾ ਗੁਰਿੰਦਰ, ਹੋਰ ਕੋਈ ਗੱਲਬਾਤ ਆ ਜਿਹੜੀ ਕੋਈ ਘੋੜੇ ਬਾਰੇ ਤੁਸੀਂ ਕਰਨਾ ਚਾਹੁੰਦੇ ਹੋਵੋ ਜਾਂ ਭਰਾਵਾਂ ਨੂੰ ਕੋਈ ਮੈਸੇਜ ਦੇਣਾ ਚਾਹੋ ਜਾਂ ਏਰੀਆ ਵਾਲਿਆਂ ਨੂੰ?
ਬਸ ਬਾਈ, ਇਹੋ ਗੱਲਬਾਤ ਵੀ।
ਠੀਕ ਹੈ।
ਕੋਈ ਗੱਲ ਨਹੀਂ, ਖੁੱਲ੍ਹਾ ਸੱਦਾ।
ਠੀਕ ਹੈ, ਜੇ ਮਰਜ਼ੀ ਆ ਕੇ ਟਾਈਮ ਦੇਖ ਕੇ ਘੋੜੀ ਮੇਟ ਕਰਾ ਲਓ, ਅੰਦਰ ਦੀ ਸਹੀ ਹੋਣੀ ਚਾਹੀਦੀ ਆ। ਤੇ ਜੰਪਾਂ ਜੁੰਪਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਗਿਣਤੀ ਮਿਣਤੀ ਨਹੀਂ, ਹਨਾ?
ਹਾਂਜੀ।
ਠੀਕ ਆ, ਵੀ ਜਿੰਨਾ ਚਿਰ ਬੰਦਾ ਆਪ ਨਹੀਂ ਹੰਭਦਾ ਤਸੱਲੀ ਕਰਾ ਦੋਗੇ, ਕੋਈ ਚੱਕਰ ਵਾਲੀ ਗੱਲ?
ਕੋਈ ਗੱਲ ਨਹੀਂ।
ਠੀਕ ਆ ਬਾਈ।
ਹਾਂਜੀ।
ਠੀਕ ਹੈ ਜੀ। ਤੇ ਦੋਸਤੋ, ਇਹ ਸਨ ਬਾਈ ਗੁਰਿੰਦਰ ਜੀ, ਤੇ ਗੱਲਬਾਤ ਆਪਾਂ ਇਹਨਾਂ ਦੇ ਨਾਲ ਜਿਵੇਂ ਕਰੀ ਆ ਇੰਟਰਵਿਊ ਦੇ ਵਿੱਚ, ਤੇ ਤੁਹਾਨੂੰ ਨੁਕਰਾ ਘੋੜਾ ਹਿਮਾਲਿਆ ਦਿਖਾਇਆ ਆਪਾਂ ਵੀਡੀਓ ਦੇ ਵਿੱਚ। ਬਾਈ ਹੁਣਾਂ ਨੇ ਨਵਾਂ ਘੋੜਾ ਲਿਆਂਦਾ, ਇਹਦੀ ਸਟੱਡ ਸਰਵਿਸ ਓਪਨ ਕੀਤੀ ਆ, 21,000 ਰੁਪਈਆ ਇਹਦੀ ਮੀਟਿੰਗ ਫੀਸ ਰੱਖੀ ਗਈ ਆ। ਤੇ ਪਿਓ ਵਾਲੇ ਪਾਸਿਓਂ ਇਹ ਪ੍ਰਿੰਸ ਵਾਲੀ ਲਾਈਨ ਚੋਂ ਆ ਗਿਆ, ਡੋਡਾਂ ਵਾਲੇ ਪ੍ਰਿੰਸ ਦਾ ਪੋਤਾ ਤੇ ਨੂਰ ਘੋੜੇ ਦਾ ਬੱਚਾ। ਤੇ ਮਾਂ ਵਾਲੇ ਪਾਸਿਓਂ ਇਹ ਨੂਰੇ ਬਾਕਰਪੁਰ ਵਾਲੇ ਦੀ ਲਾਈਨ ਆ ਗਈ। ਨੂਰੇ ਬਾਕਰਪੁਰ ਦਾ ਇਹ ਜਿਵੇਂ ਆਪਾਂ ਕਹਿ ਲਓ ਵੀ ਦੋਹਤਾ ਆ ਗਿਆ, ਮਾਂ ਇਹਦੀ ਬਾਕਰਪੁਰ ਵਾਲੇ ਨੂਰੇ ਦੀ ਡਾਇਰੈਕਟ ਧੀ ਆ। ਸੋ ਬਾਈ ਗੁਰਿੰਦਰ ਨੇ ਆਪਣਾ ਕੰਟੈਕਟ ਨੰਬਰ ਦੇਤਾ, ਜਾਂ ਤੁਸੀਂ ਅੰਕਲ ਰਾਜਵੰਤ ਜੀ ਦੇ ਨਾਲ ਵੀ ਗੱਲਬਾਤ ਕਰ ਸਕਦੇ ਹੋ ਦੋਨਾਂ ਨੰਬਰਾਂ ਤੋਂ। ਬਾਈ ਕਹਿੰਦਾ ਵੀ ਜਦੋਂ ਮਰਜ਼ੀ ਖੁੱਲੀ ਖੇਡ ਆ, ਜਿੰਨਾ ਟਾਈਮ ਮਰਜ਼ੀ ਘੋੜੀ ਮੇਟ ਕਰਾਓ, ਕੋਈ ਜੰਪਾਂ ਦੀ ਗਿਣਤੀ ਮਿਣਤੀ ਨਹੀਂ। ਹਾਂ, ਉਹਦੇ 'ਚ ਇਹ ਹੁੰਦਾ ਵੀ ਘੋੜੀ ਅੰਦਰ ਦੀ ਸਾਫ਼ ਸੁਥਰੀ ਸਹੀ ਹੋਣੀ ਚਾਹੀਦੀ ਆ, ਕਿਉਂਕਿ ਕੋਈ ਐਡਾ ਅੱਜ ਕੱਲ ਸਾਰੇ ਭਰਾ ਸਿਆਣੇ ਹੀ ਆ, ਕੋਈ ਮੰਨ ਲਓ ਜਿੰਨਾ ਟਾਈਮ ਘੋੜੀ ਸਹੀ ਆ, ਹਰ ਇੱਕ ਬੰਦਾ ਉਨਾ ਟਾਈਮ ਹੀ ਟਰਾਈ ਕਰਦਾ। ਕੋਈ ਇਹ ਤਾਂ ਹੈ ਨਹੀਂ ਵੀ ਜੇ ਘੋੜੀ ਦੇ ਵਿੱਚ ਆਪਣੇ ਪ੍ਰੋਬਲਮ ਆ ਤਾਂ ਬੰਦਾ ਬਾਰ-ਬਾਰ ਲੈ ਕੇ ਆਈ ਜਾਊਗਾ। ਉਨੀ ਕੁ ਤਾਂ ਸਿਆਣਪ ਹਰ ਇੱਕ ਬੰਦੇ ਦੇ ਵਿੱਚ ਹੁੰਦੀ ਹੋਈ ਆ। ਤੇ ਬਾਈ ਨੂੰ ਸਟੱਡ ਸਰਵਿਸ ਵਾਸਤੇ ਜਦੋਂ ਮਰਜ਼ੀ ਤੁਸੀਂ ਕਾਲ ਕਰ ਲਿਓ। ਘੋੜਾ ਚੰਗਾ ਬਹੁਤ ਆ। ਤੇ ਮੁੱਕਦੀ ਗੱਲ, ਜਿੰਨਾ ਕੁ ਮੈਂ ਘੋੜੇ ਦਾ ਨਿਚੋੜ ਕੱਢਿਆ, ਘੋੜਾ ਇੱਕ ਤਾਂ ਮੈਨੂੰ ਬਾਡੀ ਬਣਤਰ ਵਾਲੇ ਪੱਖ ਤੋਂ ਬਹੁਤ ਚੰਗਾ ਲੱਗਿਆ। ਘੋੜਾ ਖੁੱਲਾ ਬਹੁਤ ਆ, ਹਿੱਕ ਹੁੱਕ ਬੜੀ ਚੌੜੀ ਆ, ਜਿੰਨਾ ਅੱਗੋਂ ਚੌੜਾ ਉਨਾ ਹੀ ਪਿੱਛੇ ਤੋਂ ਆ। ਤੇ ਪਿੱਠ ਪੁੜੇ ਦਾ ਬੜਾ ਚੰਗਾ, ਲਾਈਨ ਘੋੜੇ ਦੀ ਚੰਗੀ ਆ, ਮਜ਼ਬੂਤ ਬਹੁਤ ਜ਼ਿਆਦੇ ਆ, ਘੋੜੇ ਦੇ ਕੰਨ ਵੀ ਸੋਹਣੇ ਆ। ਤੇ ਬਾਕੀ ਗੱਲਬਾਤ ਆ ਜਿਹੜੀ, ਆਉਣ ਵਾਲੇ ਟਾਈਮ ਦੇ ਵਿੱਚ ਰਿਜ਼ਲਟ ਇਹਦੇ ਆ ਜਾਣੇ ਆ। ਹਜੇ ਤਾਂ ਇਹਦੀ 32 ਮਹੀਨੇ ਉਮਰ ਹੋਈ ਆ ਤੇ 67 ਇੰਚ ਹਾਈਟ ਕਰ ਗਿਆ। ਹੋਰ ਵੀ ਬਾਡੀਦਾਰ, ਖੁੱਲਾ, ਚੰਗੇ ਕੱਦ ਕਾਠ ਵਾਲਾ ਘੋੜਾ ਬਣੂਗਾ। ਸੋ ਜੇ ਤੁਸੀਂ ਚੰਗੇ ਸੋਹਣੇ ਬੱਚੇ, ਕੱਦ ਕਾਠ ਵਾਲੇ ਤੇ ਬਾਡੀ ਦੇ ਖੁੱਲੇ ਬੱਚੇ ਚਾਹੁੰਦੇ ਹੋ ਵੀ ਤੁਸੀਂ ਘੋੜੀਆਂ ਤੋਂ ਲੈਣਾ, ਤਾਂ ਬਾਈ ਗੁਰਿੰਦਰ ਨੂੰ ਫੋਨ ਕਰ ਲਿਓ। ਘੋੜਾ ਚੰਗਾ ਗਾ ਸਟੱਡ ਸਰਵਿਸ ਵਾਸਤੇ। ਪਿੰਡ ਆ ਬਾਈ ਦਾ ਤਲਵੰਡੀ ਸੋਭਾ ਸਿੰਘ, gillstudfarm ਦੇ ਨਾਂ ਤੇ ਇਹਨਾਂ ਦਾ ਫਾਰਮ ਆ। ਸੋ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਤੇ। ਉਦੋਂ ਤੱਕ ਲਈ ਜੁੜੇ ਰਹੋ ਸਾਡੇ ਚੈਨਲ ਨਾਲ। ਧੰਨਵਾਦ ਜੀ ਦੋਸਤੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।